ਇਹ ਜਿਹੜਾ ਗੁਰਸਿੱਖ ਪਰਿਵਾਰ ਆ, ਘਰ ਦੇ ਵਿੱਚ ਟੀਨਾਂ ਦੀ ਜਿਹੜੀ ਛੱਤ ਪਾ ਕੇ ਜਿਹੜਾ ਗੁਜ਼ਾਰਾ ਕਰ ਰਿਹਾ, ਕਿਉਂਕਿ ਇਹਨਾਂ ਕੋਲ ਪੈਸੇ ਹੈ ਨਹੀਂ ਹੈ ਲੈਂਟਰ ਪਾਉਣ ਜਾ ਕੇ, ਅਤੇ ਮਾਂ ਦੇ ਇਲਾਜ ਵਾਸਤੇ ਇਹਨਾਂ ਨੇ ਜਿਹੜਾ ਆਪਣਾ ਮਕਾਨ ਵੇਚ ਦਿੱਤਾ ਗਿਆ ਅਤੇ ਭੈਣ ਨੂੰ ਸਟੰਟ ਪਏ ਨੇ, ਹਾਰਟ ਦੇ ਮਰੀਜ਼ ਨੇ, ਪਰ ਫਿਰ ਵੀ ਪੁੱਤ ਨੇ ਆਪਣੀ ਮਾਂ ਨੂੰ ਜ਼ਰੂਰ ਬਚਾ ਲਿਆ, ਪਰ ਘਰ ਦੇ ਹਾਲਾਤ ਵੇਖ ਲਓ ਕੀ ਨੇ। ਇਹ ਤੁਸੀਂ ਦੇਖ ਸਕਦੇ ਹੋ ਬਾਥਰੂਮ ਆ, ਪਰ ਬਾਥਰੂਮ ਦਾ ਦਰਵਾਜ਼ਾ ਨਹੀਂ ਲੱਗਾ, ਨਾ ਹੀ ਬਾਥਰੂਮ ਤੇ ਛੱਤ ਪਈ ਆ।
ਮੇਰਾ ਬੇਟਾ ਤੇ ਸਰਵਣ ਪੁੱਤਰ ਦੂਜਾ ਹੀ ਆ, ਡਾਕਟਰਾਂ ਦੇ ਪੈਰਾਂ ਤੱਕ ਪੈ ਗਿਆ ਵੀ ਮੇਰਾ ਦਿਲ ਕੱਢ ਕੇ ਮੇਰੀ ਮਾਂ 'ਚ ਪਾ ਦਿਓ। ਸਟੰਟ ਪਏ ਸੀ, ਜਿਹਦੇ ਕਰਕੇ ਹਾਰਟ ਦੀ ਮਰੀਜ਼ ਆ ਮੈਂ, ਅਤੇ ਸਾਡਾ ਮਕਾਨ ਮਾੜਾ ਮੋਟਾ ਸੀਗਾ, ਉਹ ਵਿਕ ਗਿਆ ਅਤੇ ਬੱਚੇ ਨੂੰ ਗਿਰਵੀ ਰੱਖਣਾ ਪੈ ਗਿਆ। ਡਾਕਟਰਾਂ ਨੇ ਇਲਾਜ ਨਹੀਂ ਸੀ ਕੀਤਾ, ਕਹਿੰਦੇ ਪਹਿਲਾਂ ਪੈਸੇ ਲਿਆਓ, ਅਤੇ ਬੱਚੇ ਨੂੰ ਮਕਾਨ ਗਿਰਵੀ ਰੱਖ ਕੇ ਅਤੇ ਫਿਰ ਮੇਰਾ ਇਲਾਜ ਕਰਾਉਣਾ। ਕਹਿੰਦਾ ਮਾਂ ਮਕਾਨ ਤਾਂ ਫਿਰ ਬਣ ਜੂਗਾ, ਤੇਰਾ ਇਲਾਜ ਕਰਾਉਣਾ ਜ਼ਿਆਦਾ ਜ਼ਰੂਰੀ। ਮੈਨੂੰ ਦੱਸਿਆ ਤੱਕ ਨਹੀਂ ਇਹਨਾਂ ਨੇ। ਮੈਂ ਕਿਹਾ ਤੂੰ ਪੁੱਤ ਨਿੱਕੇ ਜਿਹੇ ਨੇ ਕੰਮ ਕਰ ਕਰਕੇ ਇੰਨਾ ਕੁ ਬਣਾਇਆ ਸੀ ਅਤੇ ਇਹ ਵੀ ਵੇਚਣਾ ਪੈ ਗਿਆ, ਤੁਸੀਂ ਮੈਨੂੰ ਕੁਛ ਹੋ ਗਿਆ ਅਤੇ ਕੱਲ੍ਹ ਨੂੰ ਤੁਸੀਂ ਕਿੱਥੇ ਰਹੋਗੇ? ਅਤੇ ਕਹਿੰਦੇ ਨਹੀਂ, ਸਾਡੀ ਮਾਂ ਜ਼ਿਆਦਾ ਜ਼ਰੂਰੀ ਆ, ਮਕਾਨ ਤਾਂ ਅਸੀਂ ਫੇਰ ਬਣਾ ਲਾਂਗੇ। ਕਈ ਵਾਰ ਤਾਂ ਇੱਦਾਂ ਹੁੰਦਾ ਕਿ ਸਾਡੇ ਘਰ ਰੋਟੀ ਵੀ ਨਹੀਂ ਨਸੀਬ ਹੁੰਦੀ, ਕਿਸੇ ਵੇਲੇ ਤਾਂ ਦੋ ਦੋ ਦਿਨ ਰੋਟੀ ਨਹੀਂ ਪੱਕਦੀ ਸੀ। ਜਦੋਂ ਪਿੱਛੇ ਜੇ ਮੀਂਹ ਬਹੁਤ ਆਉਂਦੇ ਰਹੇ ਆ, ਅਸੀਂ ਬਹੁਤ ਔਖਾ ਟਾਈਮ ਕੱਢਿਆ। ਹਨੇਰੀਆਂ ਵੀ ਇੰਨੀਆਂ ਆਈਆਂ, ਗਰਮੀ ਆਉਂਦੀ ਆ ਅਤੇ ਟੀਨਾਂ ਤਪਦੀਆਂ, ਮੈਂ ਬਾਹਰ ਧਰੇਕਾ ਥੱਲੇ ਬਹਿ ਕੇ ਟਾਈਮ ਪਾਸ ਕਰਦੀ ਹਾਂ।
ਘਰ ਫੇਰ ਬਣ ਜਾਏਗਾ, ਪਰ ਮਾਂ ਨਹੀਂ ਲੱਭਦੀ ਹੈਗੀ। ਮਾਂ ਨੂੰ ਬਚਾਉਣ ਵਾਸਤੇ ਅਸੀਂ ਭਾਵੇਂ ਘਰ ਗਿਰਵੀ ਰੱਖਿਆ ਜਿਸ ਤਰ੍ਹਾਂ ਕਿਸ ਤਰ੍ਹਾਂ, ਪਰ ਮਾਂ ਦਾ ਸਿਰ ਤੋਂ ਸਾਇਆ ਨਹੀਂ ਉੱਠਣਾ ਚਾਹੀਦਾ। ਦੋ ਨਾੜੀਆਂ ਇਹਨਾਂ ਦੀਆਂ ਬਲੋਕ ਹੈਗੀਆਂ ਅਤੇ ਇੱਕ ਨਾੜੀ 'ਤੇ ਹੀ ਮਤਲਬ ਦਿਲ ਚੱਲ ਰਿਹਾ, 5% ਦਿਲ ਹੈਗਾ ਇਹਨਾਂ ਦਾ। ਡਾਕਟਰ ਨੇ ਕਿਹਾ ਸਿਰਫ 5% ਹੈਗਾ ਦਿਲ, ਅਤੇ ਉਹ ਹਾਰਟ ਦੀਆਂ ਜਿਹੜਾ ਖੂਨ ਪਤਲਾ ਕਰਨ ਦੀਆਂ ਦਵਾਈਆਂ ਉਹੀ ਚੱਲ ਰਹੀਆਂ ਵਾ। ਜਦੋਂ ਖੂਨ ਜੰਮੇਗਾ, ਨਾੜੀ ਬਲੋਕ ਹੋਏਗੀ, ਕੁਛ ਵੀ ਹੋ ਸਕਦਾ ਮਾਤਾ ਮੇਰੀ ਨੂੰ। ਅਤੇ ਡੈਡੀ ਜਿਹੜੇ ਸੀ ਉਹ ਮਤਲਬ ਸ਼ਰਾਬ ਪੀ ਕੇ ਕਦੀ ਘਰ ਨਹੀਂ ਆਉਣਾ, ਯਾਰੀ ਦੋਸਤੀ ਮਾੜੀ ਹੁੰਦੀ ਹੈ, ਬਹਿਣੀ ਉੱਠਣੀ ਮਾੜੀ ਸੀਗੀ ਅਤੇ ਉਹ ਮੰਮੀ ਨੂੰ ਮਾਰਦੇ ਕੁੱਟਦੇ ਸੀਗੇ। ਮਤਲਬ ਮੇਰੇ 'ਤੇ ਛੋਟੇ ਹੁੰਦੇ ਤੇ ਜ਼ਿੰਮੇਵਾਰੀਆਂ ਪੈ ਗਈਆਂ ਸੀ। ਫਿਰ ਮੈਂ ਕਮੇਟੀਆਂ ਕਮੂਟੀਆਂ ਪਾ ਕੇ ਕੁਝ ਪੈਸੇ ਜੋੜ ਕੇ ਮਤਲਬ ਸਿਸਟਰ ਦੀ ਮੈਰਿਜ ਕਰਵਾਈ। ਫਿਰ ਉਸ ਤੋਂ ਬਾਅਦ ਮੰਮੀ ਬਿਮਾਰ ਹੋ ਗਏ, ਫਿਰ ਉਸ ਤੋਂ ਬਾਅਦ ਮੇਰੀ ਪੱਥਰੀ ਪੈ ਗਈ ਪਿੱਤੇ 'ਚ ਅਤੇ ਮੇਰਾ ਵੀ ਆਪਰੇਟ ਹੋਇਆ, ਆਪਰੇਸ਼ਨ। ਆਪਾਂ ਕਰਨਾ ਤਾਂ ਆਪਾਂ ਹੀ ਆ, ਕਿਸੇ ਨੇ ਮਦਦ ਨਹੀਂ ਕਰਨੀ। ਰਿਸ਼ਤੇਦਾਰ ਤਾਂ ਵੈਸੇ ਬੂਹੇ ਢੋਅ ਲੈਂਦੇ ਆ ਕਿ ਜਦੋਂ ਬੁਰਾ ਵਕਤ ਆਏ ਕਿ ਕੋਈ ਮੰਗ ਹੀ ਨਾ ਪਾ ਦੇ, ਕੋਈ ਫੋਨ ਬਲੋਕ ਮਾਰ ਦਿੰਦੇ, ਕਈਆਂ ਨੇ ਤਾਂ ਬਲੋਕ ਮਾਰੇ ਪਏ ਆ ਕਿ ਕੋਈ ਮੰਗ ਹੀ ਨਾ ਪਾ ਦੇ, ਕੋਈ ਪੈਸਾ ਹੀ ਨਾ ਮੰਗ ਲੇ।
ਕਈ ਕਈ ਦਿਨ ਤਾਂ ਮੈਂ ਭੁੱਖੇ ਰਹਿੰਦੀ ਸੀ, ਬੱਚੇ ਵੀ ਭੁੱਖੇ ਰਹਿੰਦੇ ਸੀ। ਤਿੰਨ ਤਿੰਨ ਦਿਨ ਤਾਂ ਸਾਨੂੰ ਰੋਟੀ ਨਹੀਂ ਨਸੀਬ ਹੁੰਦੀ ਸੀ। ਕਈ ਵਾਰੀ ਤਾਂ ਲੂਣ ਨਾ ਖਾ ਲਈ ਤੇ ਕਦੀ ਤੇ ਪਾਣੀ ਪੀ ਕੇ ਸੌਂਦੇ ਰਹੇ ਅਸੀਂ। ਬਾਬੇ ਜੀ ਕੋਲ ਮੰਗ ਕੇ ਲੈ ਆਉਣੀ ਵੀ ਬੱਚੇ ਰਾਤ ਨੂੰ ਭੁੱਖੇ ਛੋਟੇ ਆ ਤੇ ਦੋ ਫੁਲਕੇ ਦੇ ਦਿਓ, ਉਹ ਦੇ ਦਿੰਦੇ ਸੀ, ਚਲੋ ਮਾਤਾ ਕੋਈ ਗੱਲ ਨਹੀਂ, ਲੈ ਜਾ ਤੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਕੋਟ ਮਿੱਤ ਸਿੰਘ ਦੀਆਂ, ਉਸ ਪਰਿਵਾਰ ਦੀਆਂ ਜਿਹੜਾ ਕਿ ਗੁਰਸਿੱਖ ਪਰਿਵਾਰ ਆ ਅਤੇ ਉਹਨਾਂ ਦੇ ਸਰਦਾਰ ਜਿਹੜੇ ਕਿ ਇਸ ਦੁਨੀਆ ਤੇ ਨਹੀਂ ਰਹੇ, ਪਰ ਪੁੱਤਰ ਜਿਹੜਾ ਵਾ ਆਟੋ ਚਲਾ ਕੇ ਆਪਣੀ ਮਾਂ ਦਾ ਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਵਾ ਅਤੇ ਧਰਮ ਪਤਨੀ ਆ। ਪਰ ਘਰ ਦੇ ਹਾਲਾਤ ਵੇਖ ਲਓ ਕੀ ਨੇ ਅੱਜ ਦੇ ਜ਼ਮਾਨੇ 'ਚ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਗੁਰਸਿੱਖ ਪਰਿਵਾਰ ਆ, ਘਰ ਦੇ ਵਿੱਚ ਟੀਨਾਂ ਦੀ ਜਿਹੜੀ ਛੱਤ ਪਾ ਕੇ ਜਿਹੜਾ ਗੁਜ਼ਾਰਾ ਕਰ ਰਿਹਾ, ਕਿਉਂਕਿ ਇਹਨਾਂ ਕੋਲ ਪੈਸੇ ਹੈ ਨਹੀਂ ਹੈ ਲੈਂਟਰ ਪਾਉਣ ਜਾ ਕੇ, ਅਤੇ ਮਾਂ ਦੇ ਇਲਾਜ ਵਾਸਤੇ ਇਹਨਾਂ ਨੇ ਜਿਹੜਾ ਆਪਣਾ ਮਕਾਨ ਵੇਚ ਦਿੱਤਾ ਗਿਆ ਅਤੇ ਭੈਣ ਨੂੰ ਸਟੰਟ ਪਏ ਨੇ, ਹਾਰਟ ਦੇ ਮਰੀਜ਼ ਨੇ, ਪਰ ਫਿਰ ਵੀ ਪੁੱਤ ਨੇ ਆਪਣੀ ਮਾਂ ਨੂੰ ਜ਼ਰੂਰ ਬਚਾ ਲਿਆ। ਪਰ ਘਰ ਦੇ ਹਾਲਾਤ ਵੇਖ ਲਓ ਕੀ ਨੇ। ਨਵਾਂ ਜਗ੍ਹਾ ਮਕਾਨ ਲਿਆ ਪਰ ਕੋਈ ਛੱਤ ਜਿਹੜੀ ਨਸੀਬ ਨਹੀਂ ਹੋਈ। ਇਹ ਤੁਸੀਂ ਦੇਖ ਸਕਦੇ ਹੋ ਬਾਥਰੂਮ ਆ, ਪਰ ਬਾਥਰੂਮ ਦਾ ਦਰਵਾਜ਼ਾ ਨਹੀਂ ਲੱਗਾ, ਨਾ ਹੀ ਬਾਥਰੂਮ ਤੇ ਛੱਤ ਪਈ ਆ। ਗੁਰਸਿੱਖ ਪਰਿਵਾਰ ਆ, ਪਰ ਅੱਜ ਜਿਹੜੀ ਆ ਮੰਦਹਾਲੀ ਜਿਹੜੀ ਜ਼ਿੰਦਗੀ ਰਹਿਣ ਵਾਸਤੇ ਮਜਬੂਰ ਹੋ ਰਿਹਾ। ਗੱਲਬਾਤ ਵੀ ਕਰਾਂਗੇ ਭੈਣ ਜੀ ਦੇ ਨਾਲ। ਭੈਣ ਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਦੱਸ ਭੈਣ, ਨਾਂ ਕੀ ਤੁਹਾਡਾ, ਕਿਉਂ ਤੁਹਾਡੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂ ਦਿਨੋਂ ਦਿਨ ਜਿਹੜਾ ਤੁਸੀਂ ਇੱਕ ਤੁਹਾਨੂੰ ਛੱਤ ਵੀ ਜਿਹੜੀ ਇੱਕ ਲੈਂਟਰ ਦੀ ਨਸੀਬ ਨਹੀਂ ਹੋਈ, ਟੀਨਾ ਪਾ ਕੇ ਤੁਸੀਂ ਸਮਾਂ ਬਤੀਤ ਕਰ ਰਹੇ ਹੋ?
ਮੇਰਾ ਨਾਂ ਰਵਿੰਦਰ ਕੌਰ, ਰਵਿੰਦਰ ਕੌਰ ਖਾਲਸਾ ਜੀ। ਮੇਰਾ ਸਟੰਟ ਪਏ ਸੀ, ਜਿਹਦੇ ਕਰਕੇ ਹਾਰਟ ਦੀ ਮਰੀਜ਼ ਆ ਮੈਂ, ਅਤੇ ਸਾਡਾ ਮਕਾਨ ਮਾੜਾ ਮੋਟਾ ਸੀਗਾ, ਉਹ ਵਿਕ ਗਿਆ ਅਤੇ ਬੱਚੇ ਨੂੰ ਗਿਰਵੀ ਰੱਖਣਾ ਪੈ ਗਿਆ। ਡਾਕਟਰਾਂ ਨੇ ਇਲਾਜ ਨਹੀਂ ਸੀ ਕੀਤਾ, ਕਹਿੰਦੇ ਪਹਿਲਾਂ ਪੈਸੇ ਲਿਆਓ ਅਤੇ ਬੱਚੇ ਨੂੰ ਮਕਾਨ ਗਿਰਵੀ ਰੱਖ ਕੇ ਅਤੇ ਫਿਰ ਮੇਰਾ ਇਲਾਜ ਕਰਾਉਣਾ। ਕਹਿੰਦਾ ਮਾਂ ਮਕਾਨ ਤਾਂ ਫਿਰ ਬਣ ਜੂਗਾ, ਤੇਰਾ ਇਲਾਜ ਕਰਾਉਣਾ ਜ਼ਿਆਦਾ ਜ਼ਰੂਰੀ। ਮੈਨੂੰ ਦੱਸਿਆ ਤੱਕ ਨਹੀਂ ਇਹਨਾਂ ਨੇ। ਮੈਂ ਕਿਹਾ ਤੂੰ ਪੁੱਤ ਨਿੱਕੇ ਜਿਹੇ ਨੇ ਕੰਮ ਕਰ ਕਰਕੇ ਇੰਨਾ ਕੁ ਬਣਾਇਆ ਸੀ ਅਤੇ ਇਹ ਵੀ ਵੇਚਣਾ ਪੈ ਗਿਆ, ਤੁਸੀਂ ਮੈਨੂੰ ਕੁਛ ਹੋ ਗਿਆ ਅਤੇ ਕੱਲ੍ਹ ਨੂੰ ਤੁਸੀਂ ਕਿੱਥੇ ਰਹੋਗੇ? ਅਤੇ ਕਹਿੰਦੇ ਨਹੀਂ, ਸਾਡੀ ਮਾਂ ਜ਼ਿਆਦਾ ਜ਼ਰੂਰੀ ਆ, ਮਕਾਨ ਤਾਂ ਅਸੀਂ ਫੇਰ ਬਣਾ ਲਾਂਗੇ। ਇਸ ਕਰਕੇ ਸਾਨੂੰ ਮਕਾਨ ਵੇਚਣਾ ਪੈ ਗਿਆ। ਉਹ 6 ਲੱਖ ਦਾ ਹੀ ਵੇਚਿਆ, 3 ਲੱਖ ਮੇਰੇ ਇਲਾਜ 'ਤੇ ਲੱਗ ਗਿਆ। ਉਹ ਕੱਟ ਕਟਾ ਕੇ ਸਾਨੂੰ ਥੋੜ੍ਹੇ ਜਿਹੇ ਪੈਸੇ ਬਚੇ, ਜਿਹਦੇ ਕਰਕੇ ਪਲਾਟ ਲਿਆ। ਫਿਰ ਮੁੰਡੇ ਨੇ 2 ਲੱਖ ਕਿਸੇ ਕੋਲ ਫੜ ਕੇ ਅਤੇ ਆਹ ਚਾਰ ਦੀਵਾਰੀ ਮਾੜੀ ਜਿਹੀ ਕਰਕੇ ਇੰਨਾ ਕੁ ਬਣਾਇਆ। ਸਾਡੇ ਕੋਲ ਛੱਤ ਜੋਗੇ ਅਜੇ ਬਚੇ ਨਹੀਂ ਪੈਸੇ ਉਹਦੇ ਕੋਲੇ। ਗੱਡੀ ਆ, ਉਹ ਵੀ ਕਿਸ਼ਤਾਂ 'ਤੇ ਆ ਅਤੇ ਉਹ ਵੀ ਵਿਆਜ ਦਿੰਦਾ ਸੀ, ਸਾਰੇ ਪਾਸੇ ਫਸਿਆ।
ਮੈਨੂੰ ਇਸ ਭੈਣ, ਜਿਹੜਾ ਇੱਥੇ ਮਕਾਨ ਵਾਸਤੇ ਪੈਸੇ ਚੁੱਕੇ 2 ਲੱਖ ਰੁਪਈਆ, ਉਹ ਵੀ ਵਿਆਜੀ ਚੁੱਕਿਆ ਵਾ, ਉਹਦਾ ਵੀ ਵਿਆਜ ਦੇਣਾ ਪੈਂਦਾ ਵਾ। ਫਿਰ ਤੁਹਾਡਾ ਘਰ ਦਾ ਰਾਸ਼ਨ ਪਾਣੀ ਚਲਾਉਣਾ, ਤੁਹਾਡੀ ਦਵਾਈ ਵੀ ਚਲਾਉਣੀ, ਕਿਸ ਤਰ੍ਹਾਂ ਸਾਰਾ ਫਿਰ ਬੱਚਾ ਜਿਹੜਾ ਮੇਨਟੇਨ ਕਰਦਾ ਹੈ?
ਹਾਂਜੀ, ਉਹੀ ਤਾਂ ਹੈਲਪ ਕਹਿਣ ਡਈ ਕਰ ਦਿਓ, ਕਿਉਂਕਿ ਵਿਚਾਰਾ ਇਕੱਲਾ ਕਮਾਉਣ ਵਾਲਾ, ਇਹਦੇ ਸਿਰ 'ਤੇ ਕੋਈ ਨਹੀਂ, ਕਰਜ਼ਾ ਲਾਹੁੰਦਾ, ਵਿਚਾਰਾ ਥੱਕ ਗਿਆ ਵਾ। ਅਤੇ ਮੇਰੀ ਦਵਾਈ ਦਾ ਖਰਚਾ 1500-1600 ਰੁਪਈਆ ਮਹੀਨਾ ਵੱਖਰਾ, ਅਤੇ ਉੱਤੋਂ ਜੇ ਮੈਂ ਜ਼ਿਆਦਾ ਢਿੱਲੀ ਹੋ ਜਾਂਦੀ ਹਾਂ ਹਸਪਤਾਲ ਲਿਜਾਣਾ ਪੈਂਦਾ, ਫਿਰ ਉੱਥੇ ਪੈਸੇ ਲੱਗ ਜਾਂਦੇ ਆ, ਟੈਸਟਾਂ 'ਤੇ ਲੱਗ ਜਾਂਦੇ ਬੜੇ ਜ਼ਿਆਦਾ, 8-10 ਹਜ਼ਾਰ ਰੁਪਈਆ ਫਿਰ ਲੱਗ ਜਾਂਦਾ, ਫਿਰ ਕਰਜ਼ਾਈ ਹੋ ਜਾਂਦਾ।
ਮੈਨੂੰ ਇਸ ਮਾਤਾ, ਜਿਵੇਂ ਮਹਿੰਗਾਈ ਦਾ ਜ਼ਮਾਨਾ, ਤੁਹਾਡੀ ਦਵਾਈ ਵੀ ਲਿਆਉਣੀ ਆ, ਘਰੇ ਰਾਸ਼ਨ ਪਾਣੀ ਪਾਉਣਾ ਵਾ, ਕਿਸ ਤਰ੍ਹਾਂ ਸਮਾਂ ਮਾੜਾ ਬਤੀਤ ਕਰਦੇ ਹੋ? ਕਦੀ ਇਸ ਤਰ੍ਹਾਂ ਵੀ ਹੁੰਦਾ ਵੀ ਕਦੀ ਕਦੇ ਗੁਰੂ ਘਰ ਵੀ ਜਾ ਕੇ ਤੁਹਾਨੂੰ ਲੰਗਰ ਦਾ ਪ੍ਰਸ਼ਾਦਾ ਛਕਣਾ ਪੈਂਦਾ ਵਾ?
ਹਾਂਜੀ, ਮੈਨੂੰ ਕਈ ਵਾਰ ਤਾਂ ਇੱਦਾਂ ਹੁੰਦਾ ਕਿ ਸਾਡੇ ਘਰ ਰੋਟੀ ਵੀ ਨਹੀਂ ਨਸੀਬ ਹੁੰਦੀ ਕਿਸੇ ਵੇਲੇ, ਤਾਂ ਦੋ ਦੋ ਦਿਨ ਰੋਟੀ ਨਹੀਂ ਪੱਕਦੀ ਵੀ ਦਵਾਈ ਜ਼ਿਆਦਾ ਜ਼ਰੂਰੀ। ਡਾਕਟਰ ਕਹਿੰਦਾ ਰੋਟੀ ਭਾਵੇਂ ਮਾਂ ਨੂੰ ਤੁਸੀਂ ਤੰਗੀ ਕੱਟ ਲਓ, ਪਰ ਦਵਾਈ ਇਹਨੂੰ ਜ਼ਰੂਰ ਚਾਹੀਦੀ ਆ। ਵਿਚਾਰਾ ਔਖਾ ਹੋ ਕੇ ਦਵਾਈ ਲਿਆ ਕੇ ਦਿੰਦਾ ਮੈਨੂੰ, ਅਤੇ ਕਈ ਵਾਰੀ ਤਾਂ ਸਾਨੂੰ ਸ਼ਹੀਦਾਂ ਸਾਹਿਬ ਜਾਂ ਦਰਬਾਰ ਸਾਹਿਬ ਜਾ ਕੇ ਲੰਗਰ ਵੀ ਛਕਣਾ ਪੈਂਦਾ। ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਕਿ ਉਹ ਹੁਣ ਫਿਰ ਰੋਟੀ ਤੇ ਫਿਰ ਖਾਣੀ ਆ ਨਾ, ਜੇ ਨਹੀਂ ਔਖੇ ਹੋ ਜਾਂਦੇ ਤੇ ਮਾਲਕ ਰੱਬ ਦੇ ਅੱਗੇ ਦਰ 'ਤੇ ਜਾ ਕੇ ਖਾਣੀ ਆ ਨਾ, ਫਿਰ ਮਜਬੂਰੀ ਆ ਸਾਡੀ ਸਮਝੋ। ਬਸ ਇਹੀ ਅਸੀਂ ਅਰਦਾਸ ਕਰਦੇ ਹਾਂ ਕਿ ਜੇ ਕਿਸੇ ਨੇ ਹੈਲਪ ਕਰਨੀ ਆ ਦਸਵੰਤ ਦੀ ਮਾਇਆ ਵਿੱਚੋਂ ਤਾਂ ਸਾਨੂੰ ਮਾੜਾ ਮੋਟੀ ਹੈਲਪ ਕਰ ਦਿਓ ਅਤੇ ਸਾਡੇ ਸਿਰ 'ਤੇ ਛੱਤ ਪੈ ਜੇ। ਮੇਰਾ ਬੱਚਾ ਵਿਚਾਰਾ ਬਹੁਤ ਕਰਜ਼ਾਈ ਆ ਅਤੇ ਔਖਾ ਟਾਈਮ ਸਾਡੇ 'ਤੇ ਬਹੁਤ ਜ਼ਿਆਦਾ।
ਤੇ ਮੈਨੂੰ ਇਸ ਮਾਤਾ ਜੀ, ਜਦੋਂ ਅਸੀਂ ਦੇਖਿਆ ਜਦੋਂ ਟੀਨਾ ਪਾਈਆਂ, ਟੀਨਾ ਤੇ ਤਰਪਾਲ ਪਾਈ ਆ, ਜਦੋਂ ਕਦੇ ਮੀਂਹ ਕਣੀ ਆਉਂਦਾ ਫਿਰ ਕਿਸ ਤਰ੍ਹਾਂ ਰਾਤ ਬਤੀਤ ਕਰਦੇ ਹੋ, ਉਹ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜਰਾ।
ਹਾਂਜੀ, ਜਦੋਂ ਪਿੱਛੇ ਜੇ ਮੀਂਹ ਬਹੁਤ ਆਉਂਦੇ ਰਹੇ ਆ, ਅਸੀਂ ਬਹੁਤ ਔਖਾ ਟਾਈਮ ਕੱਢਿਆ। ਹਨੇਰੀਆਂ ਵੀ ਇੰਨੀਆਂ ਆਈਆਂ, ਗਰਮੀ ਆਉਂਦੀ ਆ ਅਤੇ ਟੀਨਾਂ ਤਪਦੀਆਂ, ਮੈਂ ਬਾਹਰ ਧਰੇਕਾ ਥੱਲੇ ਬਹਿ ਕੇ ਟਾਈਮ ਪਾਸ ਕਰਦੀ ਹਾਂ। ਜਿੰਨੇ ਕਿਸੇ ਨੂੰ ਵੀ ਪੁੱਛ ਲਓ ਵੀ ਮਾਤਾ ਬਾਹਰ ਪੱਖੀ ਚੱਲਦੀ ਆ, ਕਿੱਦਾਂ ਮੈਂ ਟਾਈਮ ਪਾਸ ਕਰਦੀ ਆ, ਵੀ ਮੇਰੇ ਕੋਲ ਗਰਮੀ 'ਚ ਨਹੀਂ ਰਿਹਾ ਜਾਂਦਾ। ਅਤੇ ਬੱਚਾ ਕਹਿੰਦਾ ਅਸੀਂ ਮਕਾਨ ਵੇਚ ਕੇ ਮਾਂ ਦਾ ਇਲਾਜ ਕਰਾਇਆ ਅਤੇ ਅੱਜ ਫਿਰ ਉਹ ਇਹਨਾਂ ਹਾਲਾਤਾਂ ਵਿੱਚ ਆ, ਮੈਂ ਇਹਨੂੰ ਰੱਖਿਆ ਅਤੇ ਇਹਨੂੰ ਫਿਰ ਕੁਛ ਹੋ ਗਿਆ ਅਤੇ ਮੇਰੇ ਮਕਾਨ ਵੇਚੇ ਦਾ ਕੀ ਫਾਇਦਾ।
ਕੀ ਲੱਗਦਾ ਨਹੀਂ ਕਿਤੇ ਸਰਵਣ ਪੁੱਤ ਵਾਂਗੂ ਤੁਹਾਡੇ ਪੁੱਤ ਨੇ ਤੁਹਾਡਾ ਇਲਾਜ ਕਰਾਇਆ ਵਾ, ਉਹਨੇ ਕਹਿੰਦਾ ਵੀ ਭਾਵੇਂ ਮਕਾਨ ਚੱਲ ਜੇ ਪਰ ਮੇਰੀ ਮਾਂ ਬਚਣੀ ਚਾਹੀਦੀ ਆ। ਕੀ ਲੱਗਦਾ ਵੀ ਉਹਨੇ ਆਪਣਾ ਮਕਾਨ ਵੇਚਤਾ ਸਿਰਫ ਮਾਂ ਦੇ ਇਲਾਜ ਵਾਸਤੇ ਵੀ ਮੇਰੀ ਮਾਂ ਇਸ ਦੁਨੀਆ ਤੋਂ ਨਾ ਚੱਲ ਜੇ, ਮੇਰੀ ਮਾਂ ਤੇ ਜੇਕਰ ਅੱਜ ਦੁੱਖ ਆਇਆ ਤਾਂ ਅਸੀਂ ਦੁੱਖ ਕੱਟਣਾ ਵਾ?
ਹਾਂਜੀ ਹਾਂਜੀ, ਮੇਰਾ ਬੇਟਾ ਤੇ ਸਰਵਣ ਪੁੱਤਰ ਦੂਜਾ ਹੀ ਆ। ਇਹੀ ਕਹਿਣਾ ਚਾਹੁੰਦੀ ਹਾਂ ਵੀ ਪਿਓ ਤੋਂ ਬਾਅਦ ਪਿਓ ਇਸੇ ਨੇ ਸਾਡੀ ਬਾਂਹ ਫੜੀ ਆ ਅਤੇ ਸਾਡਾ ਸਾਥ ਨਹੀਂ ਛੱਡਿਆ ਅੱਜ ਤੱਕ। ਡਾਕਟਰਾਂ ਦੇ ਪੈਰਾਂ ਤੱਕ ਪੈ ਗਿਆ ਵੀ ਮੇਰਾ ਦਿਲ ਕੱਢ ਕੇ ਮੇਰੀ ਮਾਂ 'ਚ ਪਾ ਦਿਓ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਅੱਖਾਂ 'ਚ ਹੰਝੂ ਨੇ ਇੱਕ ਮਾਂ ਦੇ, ਪਰ ਆਪਣੀ ਪੁੱਤ ਨੂੰ ਸਰਵਣ ਪੁੱਤ ਕਹਿ ਰਹੀ ਹੈ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ 'ਚ ਬਹੁਤ ਘੱਟ ਪੁੱਤ ਮਿਲਦੇ ਨੇ ਜਿਹੜੀ ਆਪਣੇ ਮਾਂ ਦੇ ਇਲਾਜ ਵਾਸਤੇ ਆਪਣਾ ਘਰ-ਬਾਰ ਤੱਕ ਸਭ ਕੁਝ ਵੇਚ ਦਿੰਦੇ ਨੇ, ਪਰ ਮਾਂ ਨੂੰ ਬਚਾ ਲਿਆ। ਤੁਸੀਂ ਦੇਖ ਸਕਦੇ ਹੋ ਸਰਵਣ ਪੁੱਤ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹਦਾ ਕਹਿਣਾ ਵੀ ਮਕਾਨ ਜਿਹੜਾ ਉਹ ਵਾਪਸ ਆ ਸਕਦਾ ਵਾ ਪਰ ਮਾਂ ਨਹੀਂ ਆ ਸਕਦੀ। ਇਸ ਕਰਕੇ ਮਾਂ ਦੇ ਇਲਾਜ ਵਾਸਤੇ ਇਸ ਪੁੱਤ ਨੇ ਆਪਣਾ ਸਭ ਕੁਝ ਵੇਚ ਦਿੱਤਾ ਪਰ ਆਪਣੀ ਮਾਂ ਬਚਾ ਲਈ ਹੈ। ਮੈਨੂੰ ਇਸ ਤੋਂ ਵੀ ਤੁਹਾਡੇ ਸਰਦਾਰ ਜੀ ਸੀ, ਤੁਹਾਡੇ ਕੀ ਨਾਂ ਸੀ ਉਹਨਾਂ ਦਾ, ਉਹ ਕੀ ਕੰਮ ਕਰਦੇ ਸੀ, ਉਹਨਾਂ ਦੇ ਕੀ ਹਾਲਾਤ ਸੀ ਉਹਨਾਂ ਦੇ?
ਉਹਨਾਂ ਦੇ ਕਰਨੈਲ ਸਿੰਘ ਨਾਂ ਸੀ ਉਹਨਾਂ ਦਾ। ਉਹ ਕੰਮ ਕਾਰ ਘੱਟ ਹੀ ਕਰਦੇ ਸੀ। ਕੰਮ ਉਦੋਂ ਵੀ ਮੈਂ ਹੀ ਆਪ ਹੀ ਕਰਦੀ ਸੀ, ਸਿਲਾਈ ਕਢਾਈ ਦਾ, ਮਸ਼ੀਨਾਂ 'ਤੇ ਜਾਂ ਸੈੱਲ ਕੋਟੀਆਂ ਕਾਟੀਆਂ ਕੱਢਦੀ ਸੀ ਅਤੇ ਬੱਚਿਆਂ ਦੀ ਪਰਵਰਿਸ਼ ਕਰਦੀ ਸੀ। ਇਹ ਛੋਟਾ ਜਿਹਾ ਬੱਚੇ ਨੂੰ ਵੀ ਵਿਚਾਰੇ ਨੂੰ ਕੰਮ 'ਤੇ ਲਾ ਤਾ। ਕੁੜੀ ਵੀ ਵਿਚਾਰੀ ਕੰਮ ਕਰਕੇ ਮੇਰੇ ਨਾਲ ਹੱਥ ਵਟਾਉਂਦੀਆਂ ਸੀ ਅਤੇ ਉਹ ਮਤਲਬ ਵੀ ਮਾੜਾ ਟਾਈਮ ਹੀ ਸੀ ਉਦੋਂ ਵੀ, ਉਹ ਕੰਮ ਨਹੀਂ ਸੀ ਕਰਦਾ, ਅਸੀਂ ਆਪ ਹੀ ਕਰਦੇ, ਜੇ ਕਰ ਲਿਆ ਕਦੀ ਤਾਂ ਗੁਜ਼ਾਰਾ ਕਰ ਲਿਆ, ਨਹੀਂ ਤਾਂ ਬੈਠੇ ਰਹਿੰਦੇ ਸੀ ਭੁੱਖੇ ਹੀ, ਕੋਈ ਹੈਲਪ ਨਹੀਂ ਕਰਦਾ ਸੀ ਸਾਡੀ। ਆਹੀ ਬੱਚੇ ਨੇ ਵਿਚਾਰੇ ਨੇ ਸਾਥ ਦਿੱਤਾ। 10 ਸਾਲ ਦਾ ਨਾ ਵਿਚਾਰੇ ਕੋ ਮੇਰੇ ਕੋਲ ਪੜ੍ਹਾਇਆ ਗਿਆ ਨਾ ਲਿਖਾਇਆ ਗਿਆ, ਬਸ ਗੱਡੀਆਂ ਠੀਕ ਕਰਦਾ ਰਿਹਾ, ਭੁੱਖੇ ਪੇਟ ਹੀ ਕੰਮ ਕਰਦਾ ਰਿਹਾ। ਇਹੀ ਕਹਿਣਾ ਚਾਹੁੰਦੀ।
ਕੀ ਲੱਗਦਾ ਨਹੀਂ ਇਹ ਪਿਓ ਤੋਂ ਜਾਣ ਤੋਂ ਬਾਅਦ ਜ਼ਿੰਮੇਵਾਰੀ ਸਾਰੀ ਇਸ ਪੁੱਤ 'ਤੇ ਪੈ ਗਈ ਆ, ਘਰ ਦਾ ਵੀ ਰਾਸ਼ਨ ਪਾਣੀ ਚਲਾਉਣਾ, ਤੁਹਾਡੀ ਵੀ ਦਵਾ ਦਾਰੂ ਚਲਾਉਣੀ ਆ, ਗੱਡੀ ਜਿਹੜੀ ਚਲਾਉਂਦਾ ਵਾ ਬੈਟਰੀ ਵਾਲੀ ਉਹਦਾ ਵੀ ਕਿਰਾਇਆ ਦੇਣਾ ਹੁੰਦਾ ਇਸ ਨੇ?
ਹਾਂਜੀ ਹਾਂਜੀ, ਉਹਦਾ ਵੀ ਕਿਰਾਇਆ ਦਿੰਦਾ, ਕਿਸ਼ਤਾਂ ਦਿੰਦਾ ਆ।
ਅਤੇ ਘਰ ਦਾ ਵੀ ਗੁਜ਼ਾਰਾ ਕਰਦਾ। ਹੁਣ ਪਿੱਛੇ ਜੇ ਵਿਆਹ ਕੀਤਾ ਵਿਚਾਰਾ, ਜੇ ਕਿੱਦਾਂ ਵੀ ਗੁਜ਼ਾਰਾ ਕਰਨ ਦੇ ਅਸੀਂ ਇਹੋ ਜਿਹੇ ਨਿੱਕੇ ਜਿਹੇ ਕਮਰੇ 'ਚ ਇੱਕ 'ਚ ਹੀ, ਪਰ ਆਪਣੀਆਂ ਖੁਸ਼ੀਆਂ ਨਹੀਂ ਉਹਨੇ ਵੇਖੀਆਂ। ਸਾਡੇ ਪਿੱਛੇ ਆਪਣਾ ਸਾਰਾ ਟਾਈਮ ਵੀ ਅਤੇ ਆਪਣੀ ਜ਼ਿੰਦਗੀ ਵੀ ਇੱਕ ਹਿਸਾਬ ਦੀ ਸਾਡੀ ਜ਼ਿੰਮੇਵਾਰੀਆਂ ਨਿਭਾਉਂਦੇ ਹੀ ਲੰਘੀ ਜਾਂਦੀ ਉਹਦੀ। ਨਾਮ ਸਿਮਰਨ ਕਰਦਾ ਵਾ ਅਤੇ ਰੱਬ 'ਤੇ ਲੜ 'ਤੇ ਛੱਡਿਆ, ਕਹਿੰਦਾ ਮਹਾਰਾਜ ਜੋ ਕਰੂਗਾ ਸਾਡੇ ਵਾਸਤੇ ਚੰਗਾ ਹੀ ਸੋਚਿਆ ਹੋਣਾ। ਜੇ ਟਾਈਮ ਮਾੜਾ ਆ, ਕੱਲ੍ਹ ਨੂੰ ਚੰਗਾ ਵੀ ਆਊਗਾ। ਜੇ ਅਸੀਂ ਇੰਨੀ ਮਿਹਨਤ ਕਰਕੇ ਮਾੜਾ ਮੋਟਾ ਘਰ ਬਣਾਇਆ ਸੀ, ਉਹ ਨਹੀਂ ਰਿਹਾ, ਅਤੇ ਹੌਲੀ ਹੌਲੀ ਇਹ ਵੀ ਹੋ ਜਾਊਗਾ ਮਾਂ ਸਹੀ, ਤੂੰ ਟੈਨਸ਼ਨ ਨਾ ਲਿਆ ਕਰ। ਬਸ ਮੈਨੂੰ ਹੌਸਲਾ ਹੀ ਦਿੰਦਾ ਰਹਿੰਦਾ।
ਕੀ ਲੱਗਦਾ ਮਾਤਾ ਜੀ, ਹਮੇਸ਼ਾ ਕਹਿੰਦਾ ਵੀ ਹਮੇਸ਼ਾ ਪੁੱਤਰ ਜਿਹੜਾ ਵਾ ਭਾਵੇਂ ਹੋਵੇ ਇੱਕ ਪਰ ਹੋਵੇ ਨੇਕ, ਕੀ ਲੱਗਦਾ ਇਹ ਗੱਲ ਸੱਚ ਆ? ਕੱਲਾ ਕੱਲਾ ਵੀਰ ਆ ਪਰ ਹੈਗਾ ਨੇਕ ਆ, ਆਪਣੀ ਮਾਂ ਦੇ ਇਲਾਜ ਵਾਸਤੇ ਸਭ ਕੁਝ ਜਿਹੜਾ ਨਿਸ਼ਾਵਰ ਕਰਤਾ, ਆਪਣੀ ਜ਼ਿੰਦਗੀ ਜਿਹੜੀ ਉਹ ਵੀ ਤੁਹਾਡੇ ਲੇਖੇ ਲਾਤੀ ਇਹਨੇ।
ਹਾਂਜੀ ਹਾਂਜੀ, ਮੈਂ ਤਾਂ ਇਹੀ ਕਹਿੰਦੀ ਹਾਂ, ਮਾਲਕ ਸਭ ਨੂੰ ਇਹੋ ਜਿਹਾ ਪੁੱਤ ਦੇਵੇ ਜਿੱਦਾਂ ਦਾ ਮੈਨੂੰ ਦਿੱਤਾ ਪਰਮਾਤਮਾ ਨੇ। ਮੇਰੇ ਅਰਦਾਸਾਂ ਕਰਦੀ, ਇਹੀ ਅਰਦਾਸਾਂ ਕਰ ਕਰਕੇ ਲਿਆ ਕਿ ਜੇ ਮੇਰਾ ਪਤੀ ਨਹੀਂ ਸਾਥ ਦਿੱਤਾ ਮੇਰਾ, ਨਹੀਂ ਚੰਗਾ ਵੀ ਚਲੋ ਮਿਹਨਤ ਕਰਦਾ ਸੀ, ਸਾਨੂੰ ਰੋਟੀ ਵੀ ਨਹੀਂ ਸੀ ਦੋ ਟਾਈਮ ਦੀ ਦਿੰਦਾ, ਅਤੇ ਮੈਨੂੰ ਪੁੱਤ ਮਾਲਕ ਨੇ ਚੰਗਾ ਦਿੱਤਾ। ਅੱਜ ਮੇਰੀ ਬਾਂਹ ਫੜੀ ਸਾਰੇ ਪਰਿਵਾਰ ਦੀ, ਵੀ ਕੱਲ੍ਹ ਨੂੰ ਮੈਨੂੰ ਇਹ ਨਾ ਕੋਈ ਕਵੇ ਕਿ ਮਾਂ ਦਾ ਸਾਥ ਛੱਡ ਦਿੱਤਾ। ਜੇ ਸਾਡਾ ਆਦਮੀ ਨਹੀਂ ਸੀ ਚੰਗਾ, ਮੇਰਾ ਪਿਓ ਨਹੀਂ ਸੀ ਚੰਗਾ, ਅਤੇ ਮੈਂ ਚੰਗਾ ਬਣ ਕੇ ਵਿਖਾਵਾਂ।
ਮੈਨੂੰ ਦੱਸੋ, ਪਿਓ ਨਹੀਂ ਸੀ ਚੰਗਾ, ਕੀ ਕਰਦਾ ਸੀ ਇਹਨਾਂ ਦਾ ਪਿਤਾ, ਕਿਉਂ ਨਹੀਂ ਸੀ ਚੰਗਾ? ਉਹ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਅਸੀਂ ਦੇਖਿਆ ਤੁਸੀਂ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੋ, ਸਾਰਿਆਂ ਨੇ ਅੰਮ੍ਰਿਤ ਛਕਿਆ ਹੋਇਆ, ਗੁਰੂ ਦੇ ਸਿੰਘ ਤੁਸੀਂ ਬਣੇ ਹੋ, ਮਾਤਾ ਜੀ ਤੁਸੀਂ ਵੀ ਛਕਿਆ, ਵੀਰ ਨੇ ਵੀ ਛਕਿਆ, ਇਹ ਸਾਡੀ ਭੈਣ ਜਿਹੜੀ ਤੁਹਾਡੀ ਨੂੰਹ ਉਹਨਾਂ ਵੀ ਛਕਿਆ, ਪਰ ਜਿਹੜੇ ਤੁਹਾਡੇ ਪਤੀ ਨੇ ਸਰਦਾਰ ਜੀ, ਉਹਨਾਂ ਦਾ ਕੀ ਹਾਲਾਤ ਸੀ, ਉਹ ਕਿਸ ਤਰ੍ਹਾਂ ਦਾ ਸੁਭਾਅ? ਤੁਸੀਂ ਕਿਹਾ ਵੀ ਉਹ ਠੀਕ ਨਹੀਂ ਸੀ, ਕੀ ਸੀ ਉਹ ਗੱਲਬਾਤ ਉਹਨਾਂ ਦੀ?
ਹਾਂਜੀ, ਉਹ ਨਾ ਬਸ ਕੰਮ ਕਾਰ ਨਹੀਂ ਸੀ ਕਰਦੇ ਚੰਗੀ ਤਰ੍ਹਾਂ, ਨਸ਼ੇ ਪੱਤੇ 'ਚ ਜ਼ਿਆਦਾ ਸੀ, ਸ਼ਰਾਬ ਪੀ ਲਈ ਅਤੇ ਬਸ ਸ਼ਰਾਬ ਪੀ ਕੇ ਅਤੇ ਕੰਮ 'ਤੇ ਨਹੀਂ ਜਾਣਾ, ਘਰੇ ਜਾਂ ਬੱਚਿਆਂ ਨੂੰ ਰੋਹ ਪਾਲਣਾ। ਮੈਨੂੰ ਨਹੀਂ ਪੈਸੇ ਦਿੰਦੀ ਸ਼ਰਾਬ ਪੀਣ ਨੂੰ ਤਾਂ ਮੈਨੂੰ ਕੁੱਟਦਾ ਸੀ ਅੱਗੋਂ, ਕੁੱਟ ਮਾਰ ਕੇ ਅਤੇ ਕਈ ਕਈ ਦਿਨ ਤਾਂ ਘਰ ਹੀ ਨਹੀਂ ਸੀ ਆਉਂਦਾ ਹੁੰਦਾ, ਬਸ ਸ਼ਰਾਬੀ ਕਬਾਬੀ ਸੀਗਾ। ਅਤੇ ਪਰ ਮੇਰੇ ਬੱਚੇ ਨੇ ਕਿਹਾ ਨਹੀਂ, ਅਸੀਂ ਇਸ ਬੰਦੇ ਦਾ ਚਲੋ ਜਿੱਦਾਂ ਵੀ ਨਿਕਲੀ ਸਾਡੀ ਜ਼ਿੰਦਗੀ ਕੋਈ ਨਹੀਂ, ਅਸੀਂ ਅੱਗੋਂ ਗੁਰੂ ਵਾਲੇ ਬਣਨਾ ਆ। ਫਿਰ ਸਾਡੇ ਮਨ 'ਚ ਆਇਆ ਵੀ ਅਸੀਂ ਗੁਰੂ ਵਾਲੇ ਬਣਾਂਗੇ ਅਤੇ ਮਤਲਬ ਮਾਲਕ ਦੇ ਲੜ ਲੱਗੂੰਗੀ, ਬੱਚੇ ਨੂੰ ਲਾਊਂਗੀ ਅਤੇ ਚੰਗੇ ਪਾਸੇ ਹੋਊਗਾ। ਪਰ ਮਾਲਕ ਦੀ ਕਿਰਪਾ ਗੁਰੂ ਰਾਮਦਾਸ ਜੀ ਦੀ, ਬੱਚਾ ਚੰਗੇ ਪਾਸੇ ਆ, ਉਹਨਾਂ ਕਦਮਾਂ 'ਤੇ, ਪਿਓ ਦੇ ਕਦਮਾਂ 'ਤੇ ਨਹੀਂ ਚੱਲਿਆ ਅਤੇ ਮਿਹਨਤ ਕਰਕੇ ਵਿਚਾਰਾ ਅੱਜ ਤੱਕ ਸਾਨੂੰ ਵੀ ਸਾਂਭਿਆ ਅਤੇ ਆਪਣਾ ਵੀ ਪਰਿਵਾਰ ਲੈ ਕੇ ਚੱਲਿਆ। ਅਤੇ ਬਸ ਇਹੀ ਗੁਜ਼ਾਰਿਸ਼ ਆ ਵੀ ਹੁਣ।
ਮੈਨੂੰ ਇਹ ਦੱਸੋ ਵੀ ਇਹਨਾਂ ਦੇ ਜਦੋਂ ਸਰਦਾਰ ਜੀ ਤੁਹਾਡੇ ਪਤੀ ਸੀ, ਉਦੋਂ ਕਿੰਨੇ ਕੁ ਨਰਕ ਭਰੀ ਜ਼ਿੰਦਗੀ ਬਤੀਤ ਕਰਦੇ ਸੀ, ਉਦੋਂ ਕਿੰਨੇ ਮਾੜੇ ਹਾਲਾਤਾਂ ਵਿੱਚ ਸੀ? ਕਿਉਂਕਿ ਤੁਸੀਂ ਦੱਸ ਰਿਹਾ ਵੀ ਨਸ਼ਾ ਪੱਤਾ ਕਰਦੇ ਸੀ, ਮਾਰਦੇ ਕੁੱਟਦੇ ਸੀ, ਉਦੋਂ ਤੁਹਾਡੇ ਕੀ ਹਾਲਾਤ ਸੀ? ਕਈ ਕਈ ਵਾਰੀ ਭੁੱਖਿਆ ਵੀ ਤੁਹਾਨੂੰ ਰਹਿਣਾ ਪੈਂਦਾ ਸੀ ਜਾਂ ਜਿਵੇਂ ਕਈ ਕਈ ਦਿਨ ਘਰ ਨਹੀਂ ਸੀ ਆਉਂਦੇ ਉਹ?
ਹਾਂਜੀ ਸਰ, ਕਈ ਕਈ ਦਿਨ ਤਾਂ ਮੈਂ ਭੁੱਖੇ ਰਹਿੰਦੀ ਸੀ, ਬੱਚੇ ਵੀ ਭੁੱਖੇ ਰਹਿੰਦੇ ਸੀ। ਤਿੰਨ ਤਿੰਨ ਦਿਨ ਤਾਂ ਸਾਨੂੰ ਰੋਟੀ ਨਹੀਂ ਨਸੀਬ ਹੁੰਦੀ ਸੀ। ਕਈ ਵਾਰੀ ਤਾਂ ਲੂਣ ਨਾ ਖਾ ਲਈ ਅਤੇ ਕਦੀ ਤਾਂ ਪਾਣੀ ਪੀ ਕੇ ਸੌਂਦੇ ਰਹੇ ਅਸੀਂ।
ਇੰਨਾ ਮਾੜਾ ਟਾਈਮ ਸੀ ਕਿ ਗੁਰਦੁਆਰੇ ਦੋ ਦੋ ਦਿਨ ਕਿੰਨੀ ਕਿੰਨੀ ਦੂਰ ਪੈਦਲ ਸਾਨੂੰ ਤੁਰ ਕੇ ਜਾਣਾ ਪੈਂਦਾ ਸੀ। ਗੁਰਦੁਆਰਾ ਵੀ ਬਹੁਤ ਦੂਰ ਹੁੰਦਾ ਸੀ ਸਾਡੇ ਘਰ ਤੋਂ, ਛੋਟੇ ਛੋਟੇ ਬੱਚੇ ਲੈ ਕੇ। ਪਰ ਮੈਂ ਕਦੀ ਕਿਸੇ 'ਤੇ ਬੋਝ ਨਹੀਂ ਬਣੀ, ਜਿੰਨਾ ਮੇਰੇ ਕੋਲ ਗੁਜ਼ਾਰਾ ਹੁੰਦਾ ਸੀ ਮੈਂ ਓਨੇ 'ਚ ਹੀ ਕਰਦੀ ਸੀ। ਅਤੇ ਜਦੋਂ ਨਹੀਂ ਸੀ ਤਾਂ ਗੁਰੂ ਦੇ ਘਰ ਜਾ ਕੇ ਦੋ ਫੁਲਕੇ ਖਾ ਆਈਦੇ ਸੀ। ਕਈ ਵਾਰੀ ਰਾਤ ਜੋਗੀ ਬਾਬੇ ਜੀ ਕੋਲ ਮੰਗ ਕੇ ਲੈ ਆਉਣੀ ਵੀ ਬੱਚੇ ਰਾਤ ਨੂੰ ਭੁੱਖੇ ਛੋਟੇ ਆ ਅਤੇ ਦੋ ਫੁਲਕੇ ਦੇ ਦਿਓ, ਉਹ ਦੇ ਦਿੰਦੇ ਸੀ, ਚਲੋ ਮਾਤਾ ਕੋਈ ਗੱਲ ਨਹੀਂ ਲੈ ਜਾ ਤੂੰ। ਇਹੋ ਜਿਹੇ ਹਾਲਾਤ ਸੀ ਸਾਡੇ ਘਰ ਦੇ।
ਕੀ ਲੱਗਦਾ ਨਹੀਂ ਹੈ ਵੀ ਪਤੀ ਹਮੇਸ਼ਾ ਸੁੱਖ ਦਿੰਦਾ, ਪਰ ਤੁਹਾਡੇ ਕਰਮਾਂ 'ਚ ਸੁੱਖ ਨਹੀਂ ਆਇਆ? ਜੋ ਤੁਸੀਂ ਵਿਆਹੇ ਆਏ ਤਿਉਂ ਤੁਹਾਡੇ ਹਾਲਾਤ ਨੇ। ਗਾਂਹ ਤੁਹਾਡਾ ਬੇਟਾ ਹੋਇਆ ਵਾ, ਤੁਹਾਡਾ ਨੇਕ ਔਲਾਦ ਨਿਕਲੀ ਆ ਤੇ ਥੋੜ੍ਹਾ ਜਿਹਾ ਤੁਹਾਡਾ ਜਿਹੜਾ ਹੱਥ ਸੁੱਖ ਆਇਆ, ਪਰ ਘਰ 'ਚ ਹਜੇ ਵੀ ਗਰੀਬੀ ਆ, ਘਰ 'ਚ ਮਾੜੇ ਹਾਲਾਤ ਨੇ। ਪਰ ਲਾਲ ਪਰਸੋਂ ਤੁਸੀਂ ਚੰਗੇ ਹੋ, ਤੁਹਾਡਾ ਬੇਟਾ ਜਿਹੜਾ ਵਾ ਉਹ ਨਸ਼ਾ ਪੱਤਾ ਨਹੀਂ ਕਰਦਾ, ਸ਼ਰਾਬੀ ਕਾਬੀ ਨਹੀਂ ਆ, ਇੱਕ ਅੰਮ੍ਰਿਤ ਛਕਿਆ ਵਾ ਤੁਹਾਨੂੰ ਸਾਰੇ ਪਰਿਵਾਰ ਨੂੰ ਤੇ ਗੁਰੂ ਦੇ ਸਿੰਘ ਤੁਸੀਂ ਬਣੇ ਹੋ।
ਹਾਂਜੀ ਹਾਂਜੀ, ਇਸ ਗੱਲੋਂ ਮੈਨੂੰ ਗੁਰੂ ਸਾਹਿਬ 'ਤੇ ਬਹੁਤ ਸ਼ੁਕਰਾਨਾ ਕਰਦੀ, ਗੁਰੂ ਰਾਮਦਾਸ 'ਤੇ, ਵੀ ਜਿਨ੍ਹਾਂ ਨੇ ਮੈਨੂੰ ਇਹੋ ਜਿਹਾ ਪੁੱਤ ਦਿੱਤਾ। ਵੀ ਚਲੋ ਕਿਸੇ ਤੇ ਮਾੜੀ ਵੀ ਰੋਟੀ ਖਾ ਲਈ ਦੀ ਹੈ ਨਾ, ਕਿਸੇ ਵੇਲੇ ਨਹੀਂ ਵੀ ਹੈ, ਚਾਹ ਵੀ ਨਹੀਂ ਮਿਲੀ ਕੋਈ ਗੱਲ ਨਹੀਂ, ਜੇ ਰੋਟੀ ਇੱਕ ਟਾਈਮ ਖਾ ਲਈ ਕੋਈ ਗੱਲ, ਇੰਨਾ ਤਾਂ ਸ਼ੁਕਰ ਆ ਨਾ ਮਾਲਕ ਦਾ ਪੁੱਤ ਚੰਗਾ ਆ, ਨਸ਼ੇ ਨਹੀਂ ਕਰਦਾ, ਆਰਾਮ ਨਾਲ ਸਾਨੂੰ ਜਿੱਦਾਂ ਦੀ ਵੀ ਹੈ ਅਤੇ ਅਸੀਂ ਰਲ ਮਿਲ ਕੇ ਟਾਈਮ ਪਾਸ ਕਰ ਲੈਂਦੇ ਹਾਂ। ਬਾਕੀ ਗੁਰੂ ਰਾਮਦਾਸ ਦੇ ਚਰਨਾਂ 'ਚ ਇਹੀ ਅਰਦਾਸ ਆ, ਮਾਲਕ ਸਭ ਨੂੰ ਇਹੋ ਜਿਹਾ ਸਰਵਣ ਪੁੱਤਰ ਦੇਵੇ ਜਿਹੜੇ ਆਪਣੇ ਮਾਂ ਬਾਪ ਦੀ ਇੱਜ਼ਤ ਕਰੇ, ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖਣ। ਬਸ ਆਹੀ ਅਰਦਾਸਾਂ ਕਰ।
ਮੈਨੂੰ ਇਹ ਦੱਸੋ ਮਾਤਾ ਜੀ, ਘਰ ਬਣਾ ਰਹੇ ਹੋ, ਅਸੀਂ ਦੇਖਿਆ ਤੁਹਾਡੇ ਘਰੇ ਪਾਣੀ ਦਾ ਕਨੈਕਸ਼ਨ ਤੱਕ ਹੈ ਨਹੀਂ ਆ, ਪਾਣੀ ਕਿੱਥੋਂ ਲਿਆਉਂਦੇ ਹੋ, ਫਿਰ ਕਿਸ ਤਰ੍ਹਾਂ ਇੰਤਜ਼ਾਮ ਕਰਦੇ ਹੋ? ਅਸੀਂ ਦੇਖਿਆ ਤੁਸੀਂ ਚੁੱਲ੍ਹਾ ਵੀ ਜਿਹੜਾ ਵਾ ਇੱਟਾਂ ਦਾ ਬਣਾਇਆ ਪਿਆ ਵਾ, ਰੋਟੀ ਪਾਣੀ ਇੱਥੇ ਬਣਾਉਂਦੇ ਹੋ, ਗੈਸ ਹੈ ਨਹੀਂ ਤੁਹਾਡਾ?
ਗੈਸ ਹੈਗਾ ਆ ਵੀਰ ਜੀ, ਪਰ ਪਤਾ ਕੀ ਗੱਲ, ਕਿਸੇ ਵੇਲੇ ਸਾਡੇ ਕੋਲ ਨਹੀਂ ਭਰਾਇਆ ਜਾਂਦਾ ਸਿਲੰਡਰ ਤੇ ਫਿਰ ਅਸੀਂ ਚੁੱਲ੍ਹੇ 'ਤੇ ਰੋਟੀ ਬਣਾ ਲੈਂਦੇ ਹਾਂ। ਵੀ ਸਿਲੰਡਰ 1000 ਰੁਪਏ ਦਾ ਆਉਂਦਾ ਆ, ਮਾੜਾ ਮੋਟਾ ਕੰਮ ਉਹ 'ਤੇ ਕਰ ਲਿਆ, ਬਾਕੀ ਅਸੀਂ ਚੁੱਲ੍ਹੇ 'ਤੇ ਹੀ ਕੰਮ ਕਰਦੇ ਹਾਂ। ਪਾਣੀ ਦਾ ਕਨੈਕਸ਼ਨ ਆ ਸਾਡੇ ਕੋਲ ਨਹੀਂ ਲਿਆ ਜਾਂਦਾ ਕਿ ਪਟਾਈ ਆ ਸੜਕ ਦੀ, ਪੈਸੇ ਲੱਗਣੇ ਆ, ਪੈਪ ਇੱਥੋਂ ਤੱਕ ਲਿਆਉਣੀ, ਇੰਨਾ ਖਰਚਾ ਹੈਗਾ ਅਤੇ ਸਾਡੇ ਕੋਲ ਜੇ ਗੁੰਜਾਇਸ਼ ਨਹੀਂ ਹੈਗੀ। ਅਸੀਂ ਸਾਲ ਹੋ ਗਿਆ, ਅਸੀਂ 2 ਸਾਲ ਅਸੀਂ ਬਾਹਰੋਂ ਹੀ ਪਾਣੀ ਸਰਕਾਰੀ ਟੂਟੀ ਤੋਂ ਪਾਣੀ ਭਰਦੇ ਹਾਂ, ਉੱਥੇ ਹੀ ਗੁਜ਼ਾਰਾ ਕਰਦੇ ਆ। ਪਾਠ ਵੀ ਕਰਦੇ ਆ, ਸੁਖਮਨੀ ਸਾਹਿਬ ਦਾ ਕਰਦੇ, ਜਪਜੀ ਸਾਹਿਬ ਦਾ, ਸ਼ਹੀਦਾਂ ਸਾਹਿਬ, ਚੁਪਹਿਰੇ ਸਾਹਿਬ, ਜਿੱਦਾਂ ਵੀ ਮਾਲਕ ਜਿੰਨਾ ਕੁ ਮੈਨੂੰ ਹਿੰਮਤ ਬਖਸ਼ਦੇ ਆ ਅਤੇ ਮੈਂ ਜਾਂਦੀ ਹਾਂ ਗੁਰੂ ਰਾਮਦਾਸ ਦੇ ਚਰਨਾਂ 'ਚ, ਭਾਵੇਂ 3 ਘੰਟੇ ਲੱਗਣ, 4 ਘੰਟੇ ਲੱਗਣ, ਲਾਈਨ 'ਚ ਲੱਗ ਕੇ ਅੰਦਰ ਮੱਥਾ ਟੇਕ ਕੇ ਦਰਸ਼ਨ ਕਰਕੇ, ਕਈ ਵਾਰੀ ਤਾਂ ਰਾਤ ਵੀ ਉੱਥੇ ਸੌਂਦੀ ਹਾਂ ਪਰਿਕਰਮਾ 'ਚ, ਅਰਦਾਸਾਂ ਕਰਦੀ ਹਾਂ, ਨਿਤਨੇਮ ਕਰਕੇ, ਜਿਵੇਂ ਵੀ ਜਿੰਨਾ ਵੀ ਮਾਲਕ ਬਖਸ਼ਦਾ ਮੈਨੂੰ ਉਨੀ ਕੁ ਕਰੀਦਾ ਆ। ਬਾਕੀ ਪਰਮਾਤਮਾ ਨੂੰ ਪਤਾ ਹੀ ਆ, ਉਹ ਆਪੇ ਜਾਣੀ ਜਾਣ ਆ, ਉਹਨਾਂ 'ਤੇ ਹੀ ਆਸਾਂ ਡੋਰਾਂ ਅੱਜ ਤੱਕ ਸਾਰੀ ਉਮਰ ਲੰਘ ਗਈ। ਅੱਜ ਮੇਰੀ ਉਮਰ 58 ਸਾਲ ਦੀ ਹੋ ਗਈ ਆ ਅਤੇ ਪਰ ਜ਼ਿੰਦਗੀ 'ਚ ਇੰਨਾ ਨਹੀਂ ਵੀ ਸੁੱਖ ਨਹੀਂ ਮਿਲਿਆ, ਸ਼ਾਂਤੀ ਨਹੀਂ ਮਿਲੀ।
ਸੁੱਖ ਨਹੀਂ ਮਿਲਿਆ।
ਸ਼ਾਂਤੀ ਆਪਾਂ ਇੰਨਾ ਸ਼ੁਕਰਾਨਾ ਕਰੀਦੇ ਪੁੱਤ ਚੰਗਾ ਆ, ਨਸ਼ਿਆਂ ਤੋਂ ਦੂਰ ਆ, ਪਰਮਾਤਮਾ ਦੇ ਲੜ ਲੱਗਾ ਆ। ਮਾਲਕ ਇਹਨੂੰ ਆਪਣੇ ਲੜ ਲਾਈ ਰੱਖੇ ਅਤੇ ਆਪਣਾ ਇਹਨੇ ਮੈਨੂੰ ਜੋ ਵੀ ਇਹਦੀ ਇੱਛਾਵਾਂ ਇਹਨੂੰ ਪੂਰੀਆਂ ਕਰੇ, ਬਸ ਮੈਂ ਹੀ ਕਹਿੰਦੀ ਹਾਂ।
ਮੈਨੂੰ ਇਹ ਦੱਸੋ ਮਾਤਾ ਜੀ, ਜਦੋਂ ਤੁਹਾਨੂੰ ਸਟੰਟ ਪੈਣਾ ਸੀ ਉਦੋਂ ਕੀ ਹਾਲਾਤ ਸੀ? ਕਿੰਨਾ ਕੁ ਪੁੱਤ ਨੇ ਤਰਲੇ ਲਏ ਵੀ ਮੇਰੀ ਮਾਂ ਬਚਣੀ ਚਾਹੀਦੀ ਆ, ਘਰ ਬਾਰ ਤੱਕ ਸਭ ਕੁਝ ਵਗਾਤਾ, ਸਭ ਕੁਝ ਵੇਚ ਕੇ ਤੁਹਾਡੇ ਇਲਾਜ ਤੇ ਲਾਤਾ?
ਉਦੋਂ ਕੀ ਹਾਲਾਤ ਸੀ ਤੁਹਾਡੇ?
ਹਾਂਜੀ, ਉਦੋਂ ਵੀ ਬਹੁਤ ਮਾੜੇ ਹਾਲਾਤ ਸੀ। ਇੱਥੋਂ ਤੱਕ ਕਿ ਡਾਕਟਰਾਂ ਨੇ ਸਾਰਿਆਂ ਨੇ ਜਵਾਬ ਦੇ ਦਿੱਤਾ ਸੀ। ਤਿੰਨ ਚਾਰ ਹਸਪਤਾਲ ਬਦਲੇ, ਬੱਚਾ ਮੇਰਾ ਲੈ ਕੇ ਗੋਦੀ 'ਚ ਚੁੱਕ ਕੇ ਤੁਰਿਆ ਫਿਰਦਾ ਸੀ। ਸਾਰੀ ਸਾਰੀ ਰਾਤ ਮੇਰੇ ਬੱਚੇ ਸੌਂਦੇ ਨਹੀਂ ਸੀ, ਵਿਹੜੇ 'ਚ ਭੁੱਖੇ ਭਾਣੇ ਪਏ ਰਹਿੰਦੇ ਸੀ ਹਸਪਤਾਲਾਂ ਦੇ ਵਿੱਚ, ਭੁੰਜੇ ਫਰਸ਼ ਦੇ ਉੱਤੇ, ਸਰਦੀਆਂ ਦਾ ਟਾਈਮ ਸੀ। ਸਿੱਧਾ ਇੱਥੋਂ ਤੱਕ ਕਿ ਅੱਜ ਵੀ ਡਾਕਟਰ ਗਵਾਹ ਹੈ ਕਿ ਇਹ ਬੱਚਾ ਪੈਰੀਂ ਪੈ ਗਿਆ ਵੀ ਡਾਕਟਰ ਸਾਹਿਬ, ਸਾਡਾ ਤਾਂ ਪਿਓ ਵੀ ਹੈ ਨਹੀਂ, ਅਸੀਂ ਮਾਂ ਨੇ ਸਾਡੀ ਨੇ ਇੰਨੇ ਵਕਤਾਂ ਨਾਲ ਪਾਲਿਆ, ਅੱਜ ਮੈਂ ਮਾਂ ਨੂੰ ਸੁੱਖ ਦੇਣ ਜੋਗਾ ਹੋਇਆ ਅਤੇ ਮੇਰੀ ਮਾਂ ਇੰਨੀ ਬਿਮਾਰ ਹੋ ਗਈ ਆ, ਅਤੇ ਬਸ ਇਹਨੂੰ ਠੀਕ ਕਰ ਦਿਓ ਕਿਸੇ ਤਰ੍ਹਾਂ, ਜੇ ਹੋ ਸਕਦਾ ਮੇਰਾ ਦਿਲ ਕੱਢ ਕੇ ਭਾਵੇਂ ਇਹਨੂੰ ਪਾ ਦਿਓ, ਪਰ ਇਹਨੂੰ ਬਚਾ ਲਓ। ਇੰਨੇ ਤਰਲੇ ਮਿੰਨਤਾਂ ਮੇਰੇ ਦੋਨਾਂ ਬੱਚਿਆਂ ਨੇ ਕੀਤੇ। ਪਰਮਾਤਮਾ ਇਹਨਾਂ ਨੂੰ ਲੰਬੀਆਂ ਉਮਰਾਂ ਦੇਵੇ। ਮੈਂ ਤਾਂ ਇਹੀ ਅਰਦਾਸਾਂ ਕਰਦੀ, ਜੇ ਅੱਜ ਮੈਂ ਬਚੀ ਵੀ ਆ ਨਾ ਤਾਂ ਇਹਦੇ ਪੁੱਤ ਦੇ ਪੈਰਾਂ ਨੂੰ ਹੀ ਬਚੀ।
ਮੈਨੂੰ ਇਸ ਮਾਤਾ ਜੀ ਕਦੀ ਮਨ ਡੋਲਿਆ ਨਹੀਂ ਵੀ ਇੰਨੀ ਗਰੀਬੀ ਘਰ 'ਚ ਵੇਖੀ ਆ, 58 ਸਾਲ ਦੀ ਤੁਹਾਡੀ ਉਮਰ ਹੋ ਗਈ ਆ, ਪਹਿਲੋਂ ਪਤੀ ਨੇ ਸੁੱਖ ਨਹੀਂ ਦਿੱਤਾ, ਨਸ਼ਾ ਪੱਤਾ ਕਰਦਾ ਸੀ, ਉਸ ਤੋਂ ਬਾਅਦ ਘਰ 'ਚ ਗਰੀਬੀ ਆ ਗਈ, ਕੀ ਲੱਗਦਾ ਨਹੀਂ ਕਦੀ ਡੋਲਿਆ ਨਹੀਂ ਮਨ ਤੁਹਾਡਾ ਵੀ ਰੱਬਾ ਸਾਡੇ ਕਰਮਾਂ 'ਚ ਜੋ ਮੈਂ ਵਿਆਹ ਕੇ ਆਈ ਆ, ਸਾਰੀ ਉਮਰ ਮੈਂ ਮਾੜੇ ਹਾਲਾਤਾਂ 'ਚ ਮਾੜੇ ਦੌਰ 'ਚ ਲੰਘੀ ਆ, ਕਦੀ ਮੇਰੇ ਕਰਮਾਂ 'ਚ ਸੁੱਖ ਲਿਖਿਆ ਨਹੀਂ ਆ, ਕਦੀ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ ਤੁਹਾਡੇ, ਡੋਲਿਆ ਨਹੀਂ ਕਦੀ?
ਹਾਂਜੀ, ਕਈ ਵਾਰੀ ਤਾਂ ਡੋਲ ਜੀਦਾ, ਪਰ ਮਨ ਨੂੰ ਹੌਲਾ ਕਰਨ ਵਾਸਤੇ ਮਹਾਰਾਜ ਜਾਣਦਾ, ਮੈਂ ਸਿਰਫ ਦਰਬਾਰ ਸਾਹਿਬ ਜਾਂ ਸ਼ਹੀਦਾਂ ਸਾਹਿਬ ਹੀ ਜਾਂਦੀ ਹਾਂ, ਉੱਥੇ ਜਾ ਕੇ ਮਨ ਹੌਲਾ ਕਰਦੇ, ਮਹਾਰਾਜ ਦੇ ਅੱਗੇ ਅਰਦਾਸਾਂ ਕਰਦੀ ਹਾਂ, ਮਾਲਕਾ ਮੈਨੂੰ ਡੋਲਣ ਨਾ ਦਈਂ, ਬਸ ਆਪਣੇ ਲੜ ਲਾਈ ਰੱਖੀ, ਜਿਹੜੇ ਰੰਗ 'ਚ ਵੀ ਤੂੰ ਰੱਖੇਗਾ ਅਸੀਂ ਉਸੇ ਰੰਗ 'ਚ ਖੁਸ਼ ਰਵਾਂਗੇ। ਬਾਕੀ ਜੋ ਦੇਣਾ ਪਰਮਾਤਮਾ ਨੇ ਦੇਣਾ ਆ ਉਹਨਾਂ ਦੇ, ਬਾਕੀ ਜੇ ਕਿਸੇ ਦੇ ਪੈਰਾਂ ਨੂੰ ਕੋਈ ਕਿਸੇ ਦੀ ਹੈਲਪ ਕਰੂਗਾ ਤਾਂ ਪਰਮਾਤਮਾ ਉਹਨਾਂ ਨੂੰ ਜ਼ਿਆਦਾ ਦੇਵੇ, ਪਰਮਾਤਮਾ ਉਹਨਾਂ ਨੂੰ ਖੁਸ਼ੀਆਂ ਦੇਵੇ, ਮੈਂ ਤਾਂ ਇਹੀ ਕਹੂੰ। ਹਾਂਜੀ ਹਾਂਜੀ ਹਾਂਜੀ, ਜਦੋਂ ਮੀਂਹ ਪੈਂਦੇ ਆ ਅਸੀਂ ਬਹੁਤ ਔਖੇ ਹੁੰਦੇ ਹਾਂ, ਸਾਰੇ ਪਾਸੇ ਪਾਣੀ ਆਉਂਦਾ, ਸਾਡਾ ਸਮਾਨ ਵੀ ਸਾਰਾ ਖਰਾਬ ਹੋ ਗਿਆ, ਬਿਸਤਰੇ ਵੀ ਖਰਾਬ ਹੋ ਗਏ, ਕਿਉਂਕਿ ਟੀਨਾਂ ਵੀ ਟੁੱਟੀਆਂ ਪਈਆਂ, ਵੇਖਿਆ ਤੁਸੀਂ ਸਾਰਾ ਕਿੱਦਾਂ ਔਖਾ। ਇੰਨਾ ਕੀ ਗੁੰਜਾਇਸ਼ ਨਹੀਂ ਹੈਗੀ ਵੀ ਅਸੀਂ ਨਵੀਆਂ ਟੀਨਾਂ ਲੈ ਕੇ ਉੱਤੋਂ ਦੀ ਤਰਪਾਲ ਪਾਈ ਆ, ਪਰ ਟੀਨਾਂ ਤੋਂ ਫਿਰ ਵੀ ਕਿੰਨਾ ਕੁ ਬਚਾਅ ਹੋ ਸਕਦਾ ਆ। ਕਦੀ ਬਾਲਟੀ ਰੱਖੀ ਦੀ, ਕਦੀ ਪਤੀਲੇ ਰੱਖੀ ਦੇ ਥੱਲੇ, ਜਾਗ ਜਾਗ ਕੇ ਰਾਤ ਕੱਟੀ ਦੀ ਆ। ਇੰਨਾ ਔਖਾ ਟਾਈਮ ਆਉਂਦਾ ਸਾਡੇ 'ਤੇ।
ਹੁਣ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਦਾਨੀ ਸੱਜਣ ਨੇ, ਸਮਾਜ ਸੇਵੀ ਨੇ, ਸਿੱਖ ਸੰਸਥਾਵਾਂ ਨੇ, ਕੀ ਆਪਣੇ ਵੱਲੋਂ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਤੁਹਾਡੀ ਮਦਦ ਹੋਣੀ ਚਾਹੀਦੀ ਹੈ? ਦਰਸ਼ਕਾਂ ਨੂੰ ਗੱਲ ਸਾਂਝੀ ਕਰ ਦਿਓ।
ਮੈਂ ਤਾਂ ਇਹ ਸਾਰੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਦਸਵੰਤ ਵਿੱਚੋਂ ਮਾੜੀ ਮੋਟੀ ਹੈਲਪ ਕੀਤੀ ਜਾਵੇ। ਲੋਕ ਇੰਨੇ ਲੰਗਰ ਲਾਉਂਦੇ ਆ ਪੀਜੇ ਬਰਗਰਾਂ ਦੇ, ਪਰ ਉਹਦਾ ਕੀ ਫਾਇਦਾ ਜੇ ਕਿਸੇ ਦੇ ਸਿਰ 'ਤੇ ਗਰੀਬ ਦੇ ਛੱਤ ਪੈ ਜੇ, ਕਿਸੇ ਦਾ ਬਚਾਅ ਹੋ ਜੇ, ਕਿਸੇ ਦਾ ਮਾੜੇ ਬੰਦੇ ਦਾ ਇਲਾਜ ਹੋ ਜੇ, ਅਤੇ ਇੱਥੋਂ ਤੱਕ ਨੌਬਤ ਹੀ ਨਾ ਆਵੇ ਕਿ ਕੋਈ ਹਸਪਤਾਲਾਂ 'ਚ ਆਪਣਾ ਮਕਾਨ ਵੇਚਣਾ ਪੈ ਜੇ, ਕਿਸੇ ਨੂੰ ਗਿਰਵੀ ਰੱਖਣਾ ਪੈ ਜੇ। ਕਿਸੇ ਗਰੀਬ ਦਾ ਇਲਾਜ ਹੀ ਕਰ ਦਿਓ, ਕਿਸੇ ਦੀ ਮਾਂ ਬਚ ਜੇ, ਕਿਸੇ ਦਾ ਪਿਓ ਬਚ ਜੇ। ਲੰਗਰ ਲਾਣੇ ਆ, ਗੁਰੂ ਸਾਹਿਬ ਨੇ ਇਹ ਕਿਹਾ ਵੀ ਦਾਲ ਫੁਲਕਾ ਲਾਓ ਅਤੇ ਨਾ ਕਿ ਆਈਸਕ੍ਰੀਮਾਂ ਲਾਓ ਜਾਂ ਖਵਾਇਆਂ ਨੂੰ ਹੋਰ ਖਵਾਈ ਜਾਓਗੇ, ਉਹਦਾ ਕੀ ਫਾਇਦਾ। ਲੋਕ ਮਾੜਾ ਮੋਟਾ ਖਾ ਕੇ ਉੱਥੇ ਪੈਰਾਂ 'ਚ ਸੁੱਟਿਆ ਹੁੰਦਾ ਸਾਰਾ ਲੰਗਰ, ਉਹਦਾ ਕੀ ਫਾਇਦਾ ਇਹੋ ਜਿਹੇ ਲੰਗਰ ਲਾਉਣ ਦਾ। ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦੀ ਕਿ ਸਾਡੀ ਥੋੜ੍ਹੀ ਬਹੁਤੀ ਹੈਲਪ ਕਰ ਦਿਓ ਤਾਂ ਕਿ ਮੇਰੇ ਬੱਚਾ ਥੋੜ੍ਹਾ ਕਰਜ਼ੇ ਤੋਂ ਵਿਚਾਰਾ ਉਹਦਾ ਭਾਰ ਲੱਥੇ ਅਤੇ ਸਿਰ 'ਤੇ ਛੱਤ ਪੈ ਜੇ। ਉਹ ਸਾਰੀ ਉਮਰ ਸਾਡੇ ਜੋਗਾ ਰਹਿ ਗਿਆ ਵਿਚਾਰਾ, ਉਹਦੀਆਂ ਆਪਣੀਆਂ ਵੀ ਕੋਈ ਜ਼ਰੂਰਤਾਂ ਨੇ, ਖੁਸ਼ੀਆਂ ਨੇ, ਉਹਦਾ ਵੀ ਜੀਅ ਕਰਦਾ ਵੀ ਮੈਂ ਆਪਣਾ ਵੀ ਇੱਕ ਚੰਗੀ ਜ਼ਿੰਦਗੀ ਬਤੀਤ ਕਰਾਂ। ਪਰ ਅਸੀਂ ਕਹਿੰਦੇ ਚਲੋ ਸਾਡੇ ਸਿਰ 'ਤੇ ਛੱਤ ਹੀ ਪੈ ਜੇ, ਅਸੀਂ ਉਹੀ ਸਾਨੂੰ ਠੀਕ ਆ। ਬਾਕੀ ਕਿਰਤ ਕਰਕੇ ਰੋਟੀ ਅਸੀਂ ਕਮਾ ਕੇ ਇੰਨੀ ਜੋਗੀ ਵੀ ਦੋ ਟਾਈਮ ਨਹੀਂ ਇੱਕ ਟਾਈਮ ਤਾਂ ਖਾ ਹੀ ਲਵਾਂਗੇ। ਸਿਰ 'ਤੇ ਛੱਤ ਜ਼ਰੂਰ ਹੋਣੀ ਚਾਹੀਦੀ ਹੈ ਮਾੜੇ ਤੋਂ ਮਾੜੇ ਬੰਦੇ ਦੀ ਵੀ।
ਵੀਰੇ, ਬਹੁਤ ਧੰਨਵਾਦ ਤੇਰਾ, ਵਾਕਈ ਤੂੰ ਸਰਵਣ ਪੁੱਤ ਆ। ਐਵੇਂ ਲੋਕ ਕਹਿੰਦੇ ਨੇ ਭਾਵੇਂ ਹੁੰਦੀ ਇੱਕ ਔਲਾਦ ਪਰ ਹੋਵੇ ਨੇਕ, ਉਹ ਤੂੰ ਕਰਕੇ ਵਿਖਾਤਾ। ਮਾਂ ਦੇ ਹਾਲਾਤ ਨੇ ਵੀ ਘਰ ਵੇਚਤਾ ਵੀ ਮਾਂ ਦੇ ਬਚਾਉਣ ਵਾਸਤੇ, ਸਟੰਟ ਪਵਾਉਣ ਵਾਸਤੇ। ਕੀ ਕਹਿਣਾ ਚਾਹੋਗੇ, ਕਿੰਨੇ ਕੁ ਮਾੜੇ ਸਮੇਂ ਚੋਂ, ਮਾੜੇ ਦੌਰ ਚੋਂ ਤੁਸੀਂ ਲੰਘ ਕੇ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਮੇਰਾ ਨਾਮ ਸਵਰਨਜੀਤ ਸਿੰਘ। ਮੈਂ ਤਾਂ ਇਹੋ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ, ਮਾਵਾਂ ਨਹੀਂ ਲੱਭਦੀਆਂ, ਮਾਵਾਂ ਦੀਆਂ ਦੁਆਵਾਂ ਲੱਗਣਗੀਆਂ। ਮਾਂ ਘਰ ਭਾਵੇਂ ਮਤਲਬ ਘਰ ਫੇਰ ਬਣ ਜਾਏਗਾ, ਪਰ ਮਾਂ ਨਹੀਂ ਲੱਭਦੀ ਹੈਗੀ। ਮਾਂ ਨੂੰ ਬਚਾਉਣ ਵਾਸਤੇ ਅਸੀਂ ਭਾਵੇਂ ਘਰ ਗਿਰਵੀ ਰੱਖਿਆ ਜਿਸ ਤਰ੍ਹਾਂ ਕਿਸ ਤਰ੍ਹਾਂ, ਪਰ ਮਾਂ ਦਾ ਸਿਰ ਤੋਂ ਸਾਇਆ ਨਹੀਂ ਉੱਠਣਾ ਚਾਹੀਦਾ। ਬਾਕੀ ਮੈਂ ਇਹੋ ਕਹਿਣਾ ਚਾਹੁੰਦਾ ਕਿ ਹਨੇਰੀਆਂ ਜਦੋਂ ਗਰਮੀ ਆਉਂਦੀ, ਮੀਂਹ ਪੈਂਦਾ ਸੀ, ਬਹੁਤ ਬੁਰਾ ਹਾਲ ਸੀ ਸਾਡੇ ਘਰ ਦਾ। ਅਤੇ ਹੁਣ ਤਾਂ ਚਲੋ ਠੰਡ ਆ ਰਹੀ, ਠੰਡ ਦੇ ਵਿੱਚ ਹਾਰਟ ਦੀਆਂ ਨਾੜੀਆਂ ਬਲੋਕ ਆ, ਖੂਨ ਜਿਹੜਾ ਨਾ ਦੌਰਾ ਨਹੀਂ ਕਰਦਾ, ਜੰਮ ਜਾਂਦਾ ਨਾੜਾਂ 'ਚ। ਦੋ ਨਾੜੀਆਂ ਇਹਨਾਂ ਦੀਆਂ ਬਲੋਕ ਹੈਗੀਆਂ ਅਤੇ ਇੱਕ ਨਾੜੀ 'ਤੇ ਹੀ ਮਤਲਬ ਦਿਲ ਚੱਲ ਰਿਹਾ, 5% ਦਿਲ ਹੈਗਾ ਇਹਨਾਂ ਦਾ। ਡਾਕਟਰ ਨੇ ਕਿਹਾ ਸਿਰਫ 5% ਹੈਗਾ ਦਿਲ। ਅਤੇ ਉਹ ਹਾਰਟ ਦੀਆਂ ਜਿਹੜਾ ਖੂਨ ਪਤਲਾ ਕਰਨ ਦੀਆਂ ਦਵਾਈਆਂ ਉਹੀ ਚੱਲ ਰਹੀਆਂ ਵਾ। ਜਦੋਂ ਖੂਨ ਜੰਮੇਗਾ, ਨਾੜੀ ਬਲੋਕ ਹੋ ਗਈ, ਕੁਛ ਵੀ ਹੋ ਸਕਦਾ ਮਾਤਾ ਮੇਰੀ ਨੂੰ। ਅਤੇ ਇਸ ਲਈ ਦਵਾਈ ਜ਼ਿਆਦਾ ਜ਼ਰੂਰੀ ਹੈ। ਅਸੀਂ ਰੋਟੀ ਕਈ ਵਾਰੀ ਇੱਕ ਵਾਰੀ ਖਾ ਲਈ ਦੀ, ਇੱਕ ਵਾਰੀ ਨਹੀਂ ਖਾਈ ਦੀ। ਬਸ ਮੈਂ ਇਹੋ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਸਿਰ ਦੀ ਛੱਤ ਪੈ ਜੇ, ਜਿਹੜਾ ਠੰਡ ਤੋਂ ਬਚਾਅ ਹੋ ਜੇ।
ਤੇ ਮੈਨੂੰ ਦੱਸੋ ਵੀ ਜਿਹੜੀ ਸਿੱਖ ਸੰਸਥਾਵਾਂ ਨੇ, ਸਿੱਖ ਆਗੂ ਨੇ, ਅਪੀਲ ਕੀ ਕਰਨਾ ਚਾਹੋਗੇ, ਇਸ ਤਰ੍ਹਾਂ ਕਿਸ ਤਰ੍ਹਾਂ ਤੁਹਾਡੀ ਮਦਦ ਹੋਣੀ ਚਾਹੀਦੀ ਹੈ?
ਮਦਦ ਇਹ ਜਿਸ ਤਰ੍ਹਾਂ ਮਤਲਬ ਕੁਝ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ, ਇਹੋ ਹੀ ਮਦਦ ਕਰਨੀ ਚਾਹੀਦੀ ਕਿ ਲੰਗਰ ਘੱਟ ਲਾਉਣ ਅਤੇ ਜਿਸ ਤਰ੍ਹਾਂ ਕੋਈ ਗਰੀਬ ਪਰਿਵਾਰ ਹੈ, ਗੁਰਸਿੱਖ ਪਰਿਵਾਰ ਆ, ਜੇ ਉਹ ਗਰੀਬ ਗੁਰਸਿੱਖ ਹੈਗਾ, ਉਹਦੀ ਮਦਦ ਕੀਤੀ ਜਾਵੇ ਕਿ ਕੱਲ੍ਹ ਨੂੰ ਮਤਲਬ ਉਹ ਕਿਸੇ ਅੱਗੇ ਹੱਥ ਨਾ ਅੱਡ ਸਕੇ, ਕਿ ਥੋੜ੍ਹੀ ਬਹੁਤੀ ਮਦਦ ਕਰ ਦਿੱਤੀ ਜਾਵੇ। ਜੇ ਛੱਤ ਨਹੀਂ ਤਾਂ ਛੱਤ ਪਵਾ ਦਿੱਤੀ ਜਾਵੇ ਅਤੇ ਬਾਕੀ ਰੋਟੀ ਪਾਣੀ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲ ਹੀ ਜਾਂਦਾ ਉਹ ਥੋੜ੍ਹਾ ਮਾੜਾ।
ਮੈਨੂੰ ਦੱਸੋ ਵੀ ਜਿਵੇਂ ਦੱਸਿਆ ਤੁਹਾਡੀ ਮਾਤਾ ਨੇ ਵੀ ਤੁਹਾਡਾ ਪਿਤਾ ਜਿਹੜਾ ਸੀ ਉਹ ਨਸ਼ਾ ਕਰਦਾ ਸੀ, ਸ਼ਰਾਬ ਪੀਂਦਾ ਸੀ, ਤੁਹਾਡੀ ਮਾਤਾ ਨੂੰ ਮਾਰਦਾ ਕੁੱਟਦਾ ਸੀ। ਉਦੋਂ ਕੀ ਹਾਲਾਤ ਸੀ, ਕਿੰਨਾ ਕੁ ਮਨ ਦੁਖੀ ਹੁੰਦਾ ਸੀ ਜਦੋਂ ਤੁਸੀਂ ਘਰੇ ਆ ਕੇ ਵੇਖਦੇ ਸੀ ਵੀ ਸਾਡੇ ਘਰੇ ਕਈ ਕਈ ਰੋਟੀ ਤੱਕ ਨਹੀਂ ਪੱਕਦੀ? ਜਿਵੇਂ ਦੱਸਿਆ ਤੁਹਾਡੀ ਮਾਤਾ ਜੀ ਨੇ ਵੀ ਤੁਹਾਡੇ ਪਿਤਾ ਨਹੀਂ ਸੀ ਘਰ ਆਉਂਦੇ, ਉਦੋਂ ਕੀ ਹਾਲਾਤ ਸੀ, ਕਿੰਨੇ ਕੁ ਮਾੜਾ ਦੌਰ ਹੁੰਦਾ ਸੀ, ਮਾੜਾ ਸਮਾਂ 'ਚ ਲੰਘ ਕੇ ਆਏ ਤੁਸੀਂ ਆਏ?
ਜੀ ਮਾੜਾ ਸਮਾਂ ਤਾਂ ਮੈਂ ਬਹੁਤ ਵੇਖਿਆ, ਬਚਪਨ ਵੀ ਮੇਰਾ ਖਰਾਬ ਗਿਆ, ਜਵਾਨੀ ਵੀ ਸਾਰੀ ਖਰਾਬ ਗਈ ਆ। ਮਤਲਬ ਬਚਪਨ 'ਚ ਮੈਂ 10-12 ਸਾਲ ਦੀ ਉਮਰ 'ਚ ਫੈਕਟਰੀਆਂ 'ਚ ਕੰਮ ਕੀਤਾ, ਬੁਰਸ਼ ਮਾਰਦੇ ਹੁੰਦੇ ਸੀਗੇ ਫੈਕਟਰੀਆਂ 'ਚ, ਜਿਹੜੀ ਉਹ ਵੱਡੇ ਵੱਡੇ ਕੋਟ ਹੁੰਦੇ ਨਾ ਬਾਹਰ ਜਾਂਦੇ, ਉਹਦੇ ਬੁਰਸ਼ ਮਾਰ ਮਾਰ ਕੇ ਅਤੇ ਰਾਤ ਦੇ 1-1 ਵਜੇ ਮੈਂ ਘਰ ਆਉਂਦਾ ਹੁੰਦਾ ਸੀਗਾ। ਅਤੇ ਡੈਡੀ ਜਿਹੜੇ ਸੀ ਉਹ ਮਤਲਬ ਸ਼ਰਾਬ ਪੀ ਕੇ ਕਦੀ ਘਰ ਨਹੀਂ ਆਉਣਾ, ਯਾਰੀ ਦੋਸਤੀ ਮਾੜੀ ਹੁੰਦੀ ਹੈ, ਬਹਿਣੀ ਉੱਠਣੀ ਮਾੜੀ ਸੀਗੀ ਅਤੇ ਉਹ ਮੰਮੀ ਨੂੰ ਮਾਰਦੇ ਕੁੱਟਦੇ ਸੀਗੇ। ਮੰਮੀ ਵੀ ਕੰਮ ਕਰਦੀ ਸੀ, ਉਹ ਜਿਹੜਾ ਹੁੰਦਾ ਨਾ ਕੋਟੀਆਂ ਦੇ ਉਹ ਸੂਈਆਂ ਧਾਗੇ ਨਾਲ ਉਹ ਕਰਦੇ ਰਹੇ ਆ।
ਹਾਂ।
ਅਤੇ ਅਸੀਂ ਵੀ ਮਤਲਬ ਫੈਕਟਰੀਆਂ 'ਚ ਕੰਮ ਕਰਦੇ ਰਹੇ ਹਾਂ। ਬਚਪਨ ਮਤਲਬ ਮੈਂ ਕਦੀ ਇਹ ਨਹੀਂ ਵੇਖਿਆ ਕਿ ਮਤਲਬ ਬਚਪਨ 'ਚ ਲੋਕ ਗੁੱਡੀਆਂ ਉਡਾਉਂਦੇ ਆ, ਇਹ ਕਰਦੇ, ਸਾਰੇ ਸ਼ੌਂਕ ਖਤਮ ਹੋ ਗਏ ਸੀ। ਮੈਨੂੰ ਬਚਪਨ 'ਚ ਹੀ ਕੰਮ 'ਤੇ ਲਾ ਤਾ ਸੀਗਾ।
ਅਤੇ ਜਦੋਂ ਥੋੜ੍ਹਾ ਉਮਰ ਵਧੀ ਆ, ਉਦੋਂ ਫਿਰ ਭੈਣਾਂ ਦਾ ਵਿਆਹ ਕਰਨਾ ਸੀ। ਉਹਨਾਂ ਨੂੰ ਕੋਈ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਸੀ ਕਿ ਮੈਂ ਮਤਲਬ ਬੱਚਿਆਂ ਦਾ ਜਨਮ ਦਿੱਤਾ ਵਾ ਅਤੇ ਉਹਨਾਂ ਦੇ ਵਿਆਹ ਕਰਨੇ ਕਿਸ ਤਰ੍ਹਾਂ ਕਰਨਾ, ਉਹਨਾਂ ਨੂੰ ਕੋਈ ਬੇਫਿਕਰ ਸੀਗੇ ਉਹ। ਮਤਲਬ ਉਹ ਮੇਰੇ 'ਤੇ ਛੋਟੇ ਹੁੰਦੇ 'ਤੇ ਜ਼ਿੰਮੇਵਾਰੀਆਂ ਪੈ ਗਈਆਂ ਸੀ। ਫਿਰ ਮੈਂ ਕਮੇਟੀਆਂ ਕਮੂਟੀਆਂ ਪਾ ਕੇ ਕੁਝ ਪੈਸੇ ਜੋੜ ਕੇ ਮਤਲਬ ਸਿਸਟਰ ਦੀ ਮੈਰਿਜ ਕਰਵਾਈ। ਫਿਰ ਉਸ ਤੋਂ ਬਾਅਦ ਮੰਮੀ ਬਿਮਾਰ ਹੋ ਗਏ। ਫਿਰ ਉਸ ਤੋਂ ਬਾਅਦ ਮੇਰੀ ਪੱਥਰੀ ਪੈ ਗਈ ਪਿੱਤੇ 'ਚ ਅਤੇ ਮੇਰਾ ਵੀ ਆਪਰੇਟ ਹੋਇਆ, ਆਪਰੇਸ਼ਨ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੋਇਆ। ਮੇਰੇ ਕੋਲ ਕੰਮ ਨਹੀਂ ਸੀ ਹੁੰਦਾ, ਮਕੈਨਿਕ ਦਾ ਕੰਮ ਸਿੱਖਿਆ ਸੀ ਮੈਂ ਆਟੋ ਰਿਪੇਅਰਿੰਗ ਦਾ। ਉਹ ਇੰਜਣ ਵਗੈਰਾ ਚੁੱਕਣੇ ਪੈਂਦੇ ਸੀ, ਉਹ ਚੁੱਕੇ ਨਹੀਂ ਸੀ ਜਾਂਦੇ, ਨਾੜ ਸੁੱਜ ਜਾਂਦੀ ਸੀ ਪਿੱਤੇ ਦੀ। ਫਿਰ ਮੈਨੂੰ ਰਿਕਸ਼ਾ ਲਿਆ, ਰਿਕਸ਼ਾ ਲੈ ਕੇ ਅਤੇ ਉਹੀ ਚਲਾਉਣ ਦਿਆਂ।
ਮੈਨੂੰ ਇਸ ਤੋਂ ਵੀ ਮਨ 'ਚ ਕਿੱਦਾਂ ਵਿਚਾਰ ਆਇਆ ਵੀ ਜਿਵੇਂ ਤੁਹਾਡੇ ਪਿਤਾ ਸੀ ਉਹ ਸ਼ਰਾਬ ਪੀਂਦੇ ਸੀ, ਨਸ਼ਾ ਕਰਦੇ ਸੀ, ਪਰ ਤੁਸੀਂ ਅੰਮ੍ਰਿਤ ਛਕਿਆ ਵਾ, ਗੁਰੂ ਦੇ ਸਿੰਘ ਬਣੇ ਹੋ, ਤੁਹਾਡੀ ਘਰ ਦੇ ਨੇ ਛਕਿਆ, ਮਾਤਾ ਨੇ ਛਕ ਲਿਆ, ਇਹ ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ ਵੀ ਅੰਮ੍ਰਿਤ ਛਕਿਆ ਜਾਵੇ, ਗੁਰੂ ਦੇ ਸਿੰਘ ਬਣਿਆ ਜਾਵੇ?
ਇਹ ਮਨ 'ਚ ਇਸ ਤਰ੍ਹਾਂ ਵਿਚਾਰ ਆਇਆ, ਮੈਂ ਕੰਮ ਕਰ ਰਿਹਾ ਸੀ ਆਟੋ ਰਿਪੇਅਰਿੰਗ ਦਾ ਅਤੇ ਆਟੋ ਰਿਪੇਅਰ ਕਰਨ ਆਉਣ ਵਾਸਤੇ ਇੱਕ ਗੁਰਸਿੱਖ ਆਇਆ ਮੇਰੇ ਕੋਲ, ਅੰਮ੍ਰਿਤਧਾਰੀ ਸੀਗਾ ਉਹਨੇ। ਉਸ ਨੂੰ ਮੈਂ ਆਪਣਾ ਦੁੱਖ ਦੱਸਿਆ ਅਤੇ ਉਸਨੇ ਮੈਨੂੰ ਇਹ ਕਿਹਾ ਕਿ ਤੁਸੀਂ ਨਾ ਜਦ ਤੱਕ ਗੁਰੂ ਵਾਲੇ ਨਹੀਂ ਨਾ ਬਣੋਗੇ ਤਾਂ ਕਿਸੇ ਨੇ ਬਾਂਹ ਨਹੀਂ ਫੜਨੀ, ਗੁਰੂ ਤੋਂ ਬਗੈਰ ਕੋਈ ਨਹੀਂ ਬਾਂਹ ਫੜਦਾ। ਉਹਨਾਂ ਨੇ ਕਿਹਾ ਤੁਸੀਂ ਅੰਮ੍ਰਿਤ ਛਕ ਲਿਓ, ਗੁਰੂ ਵਾਲੇ ਬਣ ਜਾਓ ਅਤੇ ਸਭ ਕੁਛ ਗੁਰੂ ਨੇ ਕੰਮ ਆਪ ਸਵਾਰ ਦੇਣੇ। ਮੇਰੇ ਮਨ 'ਚ ਐਸਾ ਹੀ ਫੁਰਨਾ ਉੱਠਿਆ ਕਿ ਮੈਂ ਪੁੱਛਿਆ ਅੰਮ੍ਰਿਤ ਕਦੋਂ ਛਕਾਇਆ ਜਾਂਦਾ ਹੈ? 2017 ਦੀ ਗੱਲ ਹੈ ਇਹ। ਅਤੇ ਉਹ ਕਹਿੰਦੇ ਕਿ ਬੁੱਧਵਾਰ ਜਾਂ ਐਤਵਾਰ ਅਕਾਲ ਤਖਤ 'ਤੇ ਛਕਾਇਆ ਜਾਂਦਾ। ਅਤੇ ਮੈਂ ਕਿਹਾ ਨਹੀਂ, ਮੈਂ ਅੱਜ ਹੀ ਛਕਣਾ। ਕਹਿੰਦੇ ਨਹੀਂ, ਅਤੇ ਐਤਵਾਰ ਹੀ ਛਕਿਆ ਜਾਂਦਾ। ਐਤਵਾਰ ਨਹੀਂ ਮੈਂ ਉਡੀਕਿਆ, ਬੁੱਧਵਾਰ ਹੀ ਛਕ ਲਿਆ ਅੰਮ੍ਰਿਤ ਅਤੇ ਗੁਰੂ ਵਾਲੇ ਬਣ ਗਏ। ਅਤੇ ਬਾਕੀ ਉਸ ਤੋਂ ਬਾਅਦ ਮੰਮੀ ਨੂੰ ਵੀ ਮੈਂ ਗੁਰੂ ਵਾਲਾ ਬਣਾਇਆ, ਆਪਣੀ ਵਾਈਫ ਨੂੰ ਵੀ ਬਣਾਇਆ ਕਿ ਮਤਲਬ ਗੁਰੂ ਵਾਲੇ ਬਣਾਂਗੇ, ਗੁਰੂ ਜੀ ਬਾਂਹ ਫੜਨਗੇ। ਭਾਵੇਂ ਅਕਾਲ ਪੁਰਖ ਦੇ ਭਾਣੇ 'ਚ ਤਾਂ ਰਹਿਣਾ ਹੀ ਪੈਂਦਾ, ਜਿੱਥੇ ਰੱਖੇ ਮਾਲਕ ਰਹਿਣਾ ਪੈਂਦਾ, ਬਾਕੀ ਗੁਜ਼ਾਰਾ ਹੋ ਜਾਂਦਾ। ਬਸ ਇੰਨਾ ਹੀ ਫਰਿਆਦ ਹੈ ਕਿ ਸਿਰ 'ਤੇ ਛੱਤ ਪੈ ਜੇ।
ਕੀ ਲੱਗਦਾ ਤੁਹਾਨੂੰ ਉਮੀਦ ਹੈਗੀ ਆ ਸਿੱਖ ਸੰਸਥਾਵਾਂ, ਵੱਡੇ ਵੱਡੇ ਆਗੂ ਨੇ ਜਿਹੜੇ ਨੇ ਤੁਹਾਡੀ ਮਦਦ ਕਰਨਗੇ? ਇਹ ਚੀਜ਼ ਨੇ ਕਦੀ ਮਨ ਨਹੀਂ ਡੋਲਿਆ, ਕਦੀ ਕਦੀ ਆਪਣੇ ਆਪ 'ਤੇ ਕਦੀ ਘਬਰਾਏ ਨਹੀਂ ਕਦੀ ਵੀ ਯਾਰ ਪਿਤਾ ਵੀ ਸਿਰ ਤੋਂ ਸਾਇਆ ਚਲ ਗਿਆ ਵਾ, ਇਕੱਲਿਆਂ ਦੀ ਜ਼ਿੰਮੇਵਾਰੀ ਪੈ ਗਈ ਆ, ਕਿਸ ਤਰ੍ਹਾਂ ਕੱਟਣੀ ਆ, ਹੋਇਆ ਕਦੀ?
ਜਦੋਂ ਗੁਰਸਿੱਖ ਬਣ ਗਏ ਨਾ, ਫਿਰ ਆਪਾਂ ਗੁਰੂ 'ਤੇ ਡੋਰ ਸੁੱਟ ਦਈਦੀ। ਫਿਰ ਆਪਾਂ ਆਪਣੇ ਆਪ ਨੂੰ ਨਾ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਆਪਾਂ ਕਰਨਾ ਤਾਂ ਆਪਾਂ ਹੀ ਆ, ਕਿਸੇ ਨੇ ਮਦਦ ਨਹੀਂ ਕਰਨੀ। ਰਿਸ਼ਤੇਦਾਰ ਤਾਂ ਵੈਸੇ ਬੂਹੇ ਢੋਅ ਲੈਂਦੇ ਆ ਕਿ ਜਦੋਂ ਬੁਰਾ ਵਕਤ ਆਵੇ ਕਿ ਕੋਈ ਮੰਗ ਹੀ ਨਾ ਪਾ ਦੇ, ਕੋਈ ਫੋਨ ਬਲੋਕ ਮਾਰ ਦਿੰਦੇ, ਕਈਆਂ ਨੇ ਤਾਂ ਬਲੋਕ ਮਾਰੇ ਪਏ ਆ ਕਿ ਕੋਈ ਮੰਗ ਹੀ ਨਾ ਪਾ ਦੇ, ਕੋਈ ਪੈਸਾ ਹੀ ਨਾ ਮੰਗ ਲੇ। ਕੋਈ ਸਾਰੇ ਬੂਹੇ ਬੰਦ ਕਰ ਲੈਂਦੇ, ਪਰ ਗੁਰੂ ਰਾਮਦਾਸ ਦਾ ਬੂਹਾ ਖੁੱਲ੍ਹਾ ਰਹਿੰਦਾ। ਇਸ ਲਈ ਗੁਰੂ 'ਤੇ ਡੋਰਾਂ ਸੁੱਟ ਕੇ ਅਸੀਂ ਜ਼ਿੰਮੇਵਾਰੀ ਦਾ ਭਾਰ ਚੁੱਕ ਲਿਆ। ਬਾਕੀ ਕੋਈ ਟੈਨਸ਼ਨ ਨਹੀਂ ਆ, ਮਹਾਰਾਜ 'ਤੇ ਭਰੋਸਾ ਵਾ। ਬਾਕੀ ਜੋ ਕਿਰਪਾ ਹੋਏਗੀ ਦਸਵੰਤ ਦੀ ਮਾਇਆ ਦੀ, ਚਲੋ ਛੱਤ ਪੈ ਜੇ, ਇੰਨਾ ਹੀ ਬਹੁਤ ਹੈ।
ਠੀਕ ਹੈ ਵੀਰ ਜੀ, ਆਪਣਾ ਮੋਬਾਈਲ ਨੰਬਰ, ਆਪਣਾ ਪਤਾ ਜ਼ਰੂਰ ਦੱਸ ਦਿਓ, ਐਡਰੈਸ ਦੱਸ ਦਿਓ, ਜੇਕਰ ਕਿਸੇ ਨੇ ਆ ਕੇ ਤੁਹਾਡੀ ਮਦਦ ਕਰਨੀ ਹੋਵੇ ਕਿਹੜੀ ਜਗ੍ਹਾ ਆ ਕੇ ਕਰ ਸਕਦਾ, ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝੀ ਕਰ ਦਿਓ ਤੇ ਸਾਡੀ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਸੰਗਤ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਕਿ ਮੋਬਾਈਲ ਨੰਬਰ ਮੇਰਾ ਹੈਗਾ ਜੀ 9878466658 ਅਤੇ ਏਰੀਆ ਹੈਗਾ ਨਿਊ ਕੋਟਮੀਤ ਸਿੰਘ, ਹਾਊਸ ਨੰਬਰ 260 ਅਤੇ ਨੇੜੇ ਟਾਵਰ ਲੱਗਦਾ, ਪਾਣੀ ਵਾਲੀ ਟੈਂਕੀ ਦੇ ਨਾਲ tower, Heaven Student Public School ਹੈ ਨਾਲ।
ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਵੀ ਮਦਦ ਵਾਸਤੇ ਵੀਰ ਨੇ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ ਵਾ। ਸਾਡੀ ਸੰਗਤ ਨੂੰ ਅਪੀਲ ਆ ਬਾਈ, ਇਹ ਗੁਰਸਿੱਖ ਪਰਿਵਾਰ ਦੀ ਤੁਸੀਂ ਸਾਰ ਲਿਓ, ਪਰਿਵਾਰ ਦੀ ਬਾਂਹ ਫੜਿਓ। ਇਹ ਤਿੰਨੇ ਜੀ ਨੇ ਪਰਿਵਾਰ ਵਿੱਚ, ਪਰ ਘਰ 'ਚ ਹਾਲਾਤ ਬੜੇ ਮਾੜੇ ਨੇ, ਗਰੀਬੀ ਬੜੀ ਕੱਟ ਰਹੇ ਨੇ, ਪਰ ਫਿਰ ਵੀ ਗੁਰੂ ਸਾਹਿਬ ਤੇ ਵਿਸ਼ਵਾਸ ਆ, ਕਿਸੇ ਗਾੜੀ ਹੱਥ ਨਹੀਂ ਅੜਦੇ। ਅੱਜ ਮਜਬੂਰੀ ਕਰਕੇ ਇਹਨਾਂ ਨੂੰ ਅੱਜ ਵੀਡੀਓ ਬਣਾਉਣੀ ਪੈਂਦੀ ਆ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਭਾਈ, ਇਸ ਪਰਿਵਾਰ ਦੀ ਬਾਂਹ ਫੜਿਓ ਤੇ ਇਹਨਾਂ ਦਾ ਲੈਂਟਰ ਜ਼ਰੂਰ ਪਵਾ ਕੇ ਦੇ ਦਿਓ। ਸੱਚੇ ਪਾਤਸ਼ਾਹ, ਬਹੁਤੇ ਤੁਹਾਡੇ ਕੋਲ ਪੈਸੇ ਨਹੀਂ ਮੰਗਦੇ, ਕੰਧਾਂ ਹੋਈਆਂ ਨੇ, ਸਿਰਫ ਲੈਂਟਰ ਜਿਹੜਾ ਵਾ ਉਹ ਪੈ ਜੇ ਤਾਂ ਜੋ ਕਿ ਇਹ ਗਰਮੀ 'ਚ ਜਿਹੜੇ ਤਪਦੀਆਂ ਟੀਨਾਂ ਤੋਂ ਜਿਹੜੇ ਬਚ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, PunjabiLok Channel, ਅੰਮ੍ਰਿਤਸਰ।